ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਦੇ ਵੱਲੋਂ ਇੱਥੇ ਸਾਹਿਤਕ ਮੇਲਾ ਕਰਵਾਇਆ ਜਾਂਦਾ ਹੈ, ਤਾਂ ਕਿ ਜਿਹੜੀ ਸੰਗਤ ਇੱਥੇ ਪਹੁੰਚਦੀ ਹੈ, ਉਹਨਾਂ ਨੂੰ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਜਿਹੜਾ ਲਿਟਰੇਚਰ ਹੈ, ਉਹਨਾਂ ਤੱਕ ਪਹੁੰਚਦਾ ਕੀਤਾ ਜਾ ਸਕੇ, ਕਿਉਂਕਿ ਸਮੇਂ ਦੀ ਲੋੜ ਹੈ।
ਸਾਹਿਤ ਮੇਲੇ ਦੇ ਵਿੱਚ ਵੇਖਦੇ ਹਾਂ ਤਾਂ ਸੰਗਤ ਦਾ ਭਰਪੂਰ ਸਹਿਯੋਗ। ਸੰਗਤ ਇੱਥੇ ਆਉਂਦੀ ਆ, ਸਾਡੇ ਸਮਾਗਮ ਵਿੱਚ ਹਾਜ਼ਰੀ ਵੀ ਲਵਾਉਂਦੀ ਆ ਤੇ ਕਾਫੀ ਹੱਦ ਤੱਕ ਲੋਕ ਕਿਤਾਬਾਂ ਖਰੀਦਦੇ ਵੀ ਨੇ, ਪਰ ਬਹੁਤ
ਤੇ ਇਹ ਸਾਹਿਤ ਮੇਲਾ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੀ ਜਿਹੜੀ ਲਾਸਾਨੀ ਸ਼ਹਾਦਤ ਹੈ, ਉਹਨੂੰ ਸਮਰਪਿਤ ਹੈ।
ਇਹ ਆਪਣੇ ਸਿੱਖ ਕੌਮ ਦੇ ਪਹਿਲੇ ਸਿੱਖ ਸ਼ਹੀਦ ਬੀਬੀ ਜੀ ਨੇ। ਜੀ। ਇਹ ਛੋਟੇ ਹੁੰਦਿਆਂ ਮਹਾਰਾਜ ਜੀਆਂ ਦੇ ਨਾਲ, ਦਸਵੇਂ ਪਾਤਸ਼ਾਹੀ ਦੇ ਨਾਲ ਸ਼ਸਤਰ ਵਿੱਦਿਆ ਲੈਂਦੇ ਸੀ, ਉਹਨਾਂ ਦੇ ਮੂੰਹ ਬੋਲੇ ਭੈਣ ਸੀਗੇ।
ਇਹੀ ਨੇ ਜੀ, ਗੁਰਬਾਣੀ ਲਿਖ ਕੇ ਹੀ ਲੈ ਕੇ ਆਉਂਦੇ ਆ ਜੀ।
ਠੀਕ ਹੈ ਜੀ।
ਹਾਂਜੀ, ਸੰਗਤ ਆਉਂਦੇ ਆ ਤਾਂ ਸਾਰੇ ਦੇਖ ਕੇ ਖੁਸ਼ ਹੁੰਦੇ ਨੇ।
ਠੀਕ ਹੈ ਜੀ।
ਜਿਨ੍ਹਾਂ ਨੂੰ ਸਮਝ ਹੈ ਵੀ ਗੁਰਬਾਣੀ ਸ਼ਬਦ ਗੁਰੂ ਸਾਹਿਬਾਨ ਨੇ ਬਹੁਤ ਮੁੱਖ ਰੱਖਿਆ ਇਸ ਚੀਜ਼ ਨੂੰ।
ਤੇ ਸਿੱਖੀ ਨਾਲ ਜੁੜੋ, ਸਿੱਖੀ ਦੇ ਇਤਿਹਾਸ ਨੂੰ ਪਛਾਣੋ ਕਿ ਕਿੰਨੀਆਂ ਕੁਰਬਾਨੀਆਂ ਦਿੱਤੀਆਂ ਨੇ ਗੁਰੂ ਸਾਹਿਬ ਨੇ, ਉਹਨਾਂ ਦੇ ਛੋਟੇ ਸਾਹਿਬਜ਼ਾਦਿਆਂ ਨੇ ਆਪਣੇ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੋਹ ਦਾ ਮਹੀਨਾ, ਸਾਹਿਬਜ਼ਾਦਿਆਂ ਦੀ ਯਾਦ। ਅਸੀਂ ਇਸ ਟਾਈਮ ਖੜ੍ਹੇ ਹਾਂ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ, ਸ਼ਹਿਰ ਫਤਿਹਗੜ੍ਹ ਸਾਹਿਬ ਸਰਹੰਦ ਦੇ ਅੰਦਰ, ਜਿੱਥੇ ਸਾਹਿਬਜ਼ਾਦਿਆਂ ਨੂੰ ਯਾਦ ਕਰਨ ਦੇ ਲਈ ਦੇਸ਼ਾਂ ਅਤੇ ਵਿਦੇਸ਼ਾਂ ਵਿੱਚੋਂ ਸੰਗਤਾਂ ਨਤਮਸਤਕ ਹੋ ਰਹੀਆਂ ਨੇ। ਉੱਥੇ ਹੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਦੇ ਅੰਦਰ ਇੱਕ ਵਿਲੱਖਣ ਤੌਰ ਤੇ ਲੰਗਰ ਲਾਇਆ ਗਿਆ। ਜਿਵੇਂ ਬਾਕੀ ਸੰਗਤਾਂ ਆਉਣ ਵਾਲੀਆਂ ਸੰਗਤਾਂ ਦੇ ਲਈ ਪ੍ਰਸ਼ਾਦੇ ਦਾ, ਚਾਹ ਦਾ ਜਾਂ ਕਿਸੇ ਹੋਰ ਤਰ੍ਹਾਂ ਦਾ ਲੰਗਰ ਲਾਉਂਦੇ ਆ, ਉਸੇ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਦੇ ਅੰਦਰ ਵੱਖੋ ਵੱਖਰੀਆਂ ਸੰਸਥਾਵਾਂ ਵੱਲੋਂ ਇਕੱਤਰ ਹੋ ਕਰਕੇ ਗੁਰਮਤਿ ਸਾਹਿਤ ਮੇਲੇ ਦਾ ਆਯੋਜਨ ਕੀਤਾ ਗਿਆ। ਆਓ ਅੱਜ ਤੁਹਾਨੂੰ ਦਿਖਾਉਂਦੇ ਆ ਇਸ ਸ਼ਹੀਦੀ ਦਿਹਾੜਿਆਂ ਉੱਤੇ ਕਿਵੇਂ ਇਤਿਹਾਸ ਦੇ ਨਾਲ, ਗੁਰਮਤਿ ਲਿਟਰੇਚਰ ਦੇ ਨਾਲ ਇਹ ਵੱਖੋ ਵੱਖਰੀਆਂ ਸੰਸਥਾਵਾਂ ਆਪਣੇ ਸ਼ਹੀਦਾਂ ਨੂੰ ਸ਼ਰਧਾਂਜਲੀਆਂ ਦਿੰਦੀਆਂ ਨੇ ਅਤੇ ਸੰਗਤਾਂ ਦੀ ਸੇਵਾ ਕਰਦੀਆਂ ਨੇ। ਆਓ ਕਰਦੇ ਹਾਂ ਦਰਸ਼ਨ ਮੇਲੇ ਗੁਰਮਤਿ ਸਾਹਿਤ ਮੇਲੇ ਦੇ।
ਆਓ।
ਇਸ ਸਮੇਂ ਮੇਰੇ ਨਾਲ ਇੱਕ ਬਹੁਤ ਹੀ ਮਸ਼ਹੂਰ ਹਸਤੀ, ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਹਾਂ, ਜਿਨ੍ਹਾਂ ਨੇ ਮੂਸੇਵਾਲਾ ਦੀ ਯਾਦ ਵਿੱਚ ਉਹਨਾਂ ਦੇ ਜੀਵਨ ਤੇ ਇੱਕ ਕਿਤਾਬ ਲਿਖੀ ਸੀ, ਵੀਰ ਮਨਜਿੰਦਰ ਮਾਖਾ ਜੀ ਸਾਡੇ ਨਾਲ ਮੌਜੂਦ ਨੇ। ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵੀਰ ਜੀ, ਕਿੱਦਾਂ ਸਬੱਬ ਬਣਿਆ ਅੱਜ ਤੁਹਾਡਾ ਇਸ ਗੁਰਮਤਿ ਸਾਹਿਤ ਮੇਲੇ 'ਚ ਆਉਣ ਦਾ?
ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਹਰ ਸਾਲ ਇੱਥੇ ਆਉਂਦੇ ਹਾਂ ਜੀ, ਕਿਉਂਕਿ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਦੇ ਵੱਲੋਂ ਇੱਥੇ ਸਾਹਿਤਕ ਮੇਲਾ ਕਰਵਾਇਆ ਜਾਂਦਾ ਹੈ, ਤਾਂ ਕਿ ਜਿਹੜੀ ਸੰਗਤ ਇੱਥੇ ਪਹੁੰਚਦੀ ਹੈ ਉਹਨਾਂ ਨੂੰ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਜਿਹੜਾ ਲਿਟਰੇਚਰ ਹੈ ਉਹਨਾਂ ਤੱਕ ਪਹੁੰਚਦਾ ਕੀਤਾ ਜਾ ਸਕੇ, ਕਿਉਂਕਿ ਸਮੇਂ ਦੀ ਲੋੜ ਹੈ। ਜਿਵੇਂ ਦਾ ਦੌਰ ਇਹ ਚੱਲ ਰਿਹਾ, ਇਸ ਦੌਰ ਦੇ ਵਿੱਚ ਇਨਫੋਰਮੇਸ਼ਨ ਅਸੀਂ ਜਾਣਦੇ ਹਾਂ ਕਿ ਬਹੁਤ ਜਲਦੀ ਟਰੈਵਲ ਕਰਦੀ ਹੈ, ਪਰ ਉਹਦਾ ਇੱਕ ਨਾਲ ਨਾਲ ਦੂਜਾ ਪਹਿਲੂ ਇਹ ਵੀ ਹੈ ਕਿ ਮਿਸ ਇਨਫੋਰਮੇਸ਼ਨ ਵੀ ਬਹੁਤ ਜ਼ਿਆਦਾ ਫੈਲ ਰਹੀ ਹੈ। ਤਾਂ ਕਰਕੇ ਕਿਤੇ ਨਾ ਕਿਤੇ ਸਟੀਕ ਜਾਣਕਾਰੀਆਂ ਵਾਸਤੇ, ਅਥੈਂਟਿਕ ਜਾਣਕਾਰੀਆਂ ਵਾਸਤੇ ਕਿਤਾਬ ਇੱਕ ਜ਼ਰੀਆ ਜਿਹਦੇ ਨਾਲ ਸਾਨੂੰ ਪਤਾ ਲੱਗਦਾ ਕਿ ਸਾਡੇ ਇਤਿਹਾਸ ਦੇ ਵਿੱਚ ਕੀ ਕੀ ਵਾਪਰਿਆ, ਕਿੰਨਾ ਅਮੀਰ ਸਾਡਾ ਇਤਿਹਾਸ ਹੈ। ਪਹਿਲੇ ਗੁਰੂ ਸਾਹਿਬ ਤੋਂ ਲੈ ਕੇ ਜਿੰਨੇ ਸਾਲ ਤੱਕ ਮਤਲਬ ਕਿ ਸਿੱਖ ਇਤਿਹਾਸ ਦੇ ਵਿੱਚ ਜੋ ਸ਼ਹੀਦੀਆਂ ਹੋਈਆਂ ਨੇ, ਜੋ ਜੋ ਵੀ ਸਾਡੇ ਗੁਰੂਆਂ ਦੀ ਬਾਣੀ ਦੇ ਵਿੱਚ ਕਿਹਾ ਗਿਆ, ਉਹਦੇ ਨਾਲ ਸਾਨੂੰ ਪਤਾ ਲੱਗਦਾ। ਤਾਂ ਕਰਕੇ ਇਤਿਹਾਸ ਨਾਲ ਜਾਣੂ ਕਰਾਉਣ ਵਾਸਤੇ ਅਸੀਂ ਵੀ ਇੱਥੇ ਹਰ ਸਾਲ ਸਟਾਲ ਲਾਉਂਦੇ ਹਾਂ ਕਿਤਾਬ ਹੱਟ ਦੇ ਨਾਮ 'ਤੇ।
ਜੀ, ਜਿਵੇਂ ਹੁਣ ਅੱਜ ਕੱਲ੍ਹ ਜਿਹੜਾ ਮੀਡੀਆ ਦਾ ਯੁੱਗ ਆ, ਲੋਕ ਜ਼ਿਆਦਾਤਰ ਦੇਖਣਾ ਪਸੰਦ ਕਰਦੇ ਆ, ਕਿਤਾਬਾਂ ਨੂੰ ਰਿਸ਼ਤਾ ਟੁੱਟਦਾ ਜਾ ਰਿਹਾ ਹੈ। ਫਿਰ ਵੀ ਇਸ ਸਾਹਿਤ ਮੇਲੇ ਵਿੱਚ ਕਾਫੀ ਪ੍ਰਭਾਵ ਦੇਖਣ ਨੂੰ ਮਿਲ ਰਿਹਾ ਹੈ। ਤੁਹਾਡੇ ਵੱਲੋਂ ਮਤਲਬ ਤੁਹਾਨੂੰ ਕਿੰਨਾ ਕੁ ਸਹਿਯੋਗ ਦਿੱਤਾ ਜਾ ਰਿਹਾ ਸੰਗਤ ਦੇ ਵੱਲੋਂ?
ਬਹੁਤ ਚੰਗਾ ਸਹਿਯੋਗ ਹੈ। ਬਹੁਤ ਖੁਸ਼ੀ ਦੀ ਗੱਲ ਹੈ ਕਿ ਨੌਜਵਾਨ ਮੁੰਡੇ ਹੁਣ ਸਾਹਿਤ ਦੇ ਵੱਲ ਮੁੜ ਰਹੇ ਨੇ। ਬੇਸ਼ੱਕ ਟੈਕਨੋਲੋਜੀ ਨੇ, ਸੋਸ਼ਲ ਮੀਡੀਆ ਨੇ, ਮੀਡੀਆ ਨੇ ਲੋਕਾਂ ਨੂੰ ਪਿਛਲੇ 20-25 ਸਾਲਾਂ ਦੇ ਵਿੱਚ ਬਹੁਤ ਜ਼ਿਆਦਾ ਪ੍ਰਭਾਵਿਤ ਕੀਤਾ, ਪਰ ਮੈਨੂੰ ਲੱਗਦਾ ਕਿ ਹੁਣ ਪਿਛਲੇ 5-7 ਸਾਲਾਂ ਤੋਂ ਇੱਕ ਅਵੇਅਰਨੈਸ ਸਮਾਜ ਦੇ ਵਿੱਚ ਫੈਲੀ ਹੈ, ਖਾਸ ਕਰਕੇ ਪੰਜਾਬ ਦੇ ਵਿੱਚ ਲੋਕ ਕਿਤਾਬ ਦੇ ਨਾਲ ਜੁੜਨ ਲੱਗੇ ਨੇ, ਕਿਤਾਬ ਦੀ ਗੱਲ ਕਰਨ ਲੱਗੇ ਨੇ। ਬਹੁਤ ਚੰਗਾ ਰਿਸਪੌਂਸ।
ਜੀ, ਤੇ ਜਿਵੇਂ ਤੁਸੀਂ ਬਾਕੀ ਕਿਤਾਬਾਂ ਲਿਖੀਆਂ ਨੇ, ਇੱਕ ਸਿੰਗਰ ਤੇ ਵੀ ਲਿਖੀ ਆ ਜਾਂ ਹੋਰ ਵੀ ਲਿਖੀ ਆ, ਤੇ ਤੁਹਾਡਾ ਹੁਣ ਇਸ ਪਾਸੇ ਨੂੰ ਕੋਈ ਲਿਖਣ ਦਾ ਰੁਝਾਨ ਵਧਿਆ?
ਹਾਂ, ਮੈਂ ਇਹ ਤੋਂ ਪਹਿਲਾਂ ਇੱਕ ਨਾਵਲ ਲਿਖਿਆ ਸੀ ਬਲੱਡ ਲਾਈਨ, ਫਿਰ ਕਵਿਤਾ ਦੀ ਕਿਤਾਬ ਲਿਖੀ ਹੈ ਤਾਜ਼ੀ ਝਰੀਟ। ਹੁਣ ਸ਼ੁਭਦੀਪ ਸਿੱਧੂ ਮੂਸੇਵਾਲੇ ਦੀ ਜੀਵਨੀ ਲਿਖੀ ਹੈ The Real Reason Why Legend Died, ਜਿਹਦੇ ਕਰਕੇ ਮੇਰੇ 'ਤੇ FIR ਵੀ ਦਰਜ ਹੋਈ ਵੀ ਹੈ।
ਜੀ।
ਉਹਦਾ ਕਾਰਨ ਇਹ ਹੈ ਕਿ ਜਦੋਂ ਅਸੀਂ ਸੱਚ ਲਿਖਦੇ ਹਾਂ, ਕਿਤੇ ਨਾ ਕਿਤੇ ਸੱਚ ਤੇ ਕੱਚ ਕਹਿੰਦੇ ਚੁੱਭਦਾ ਹੁੰਦਾ ਹੈ।
ਚੁੱਭਦਾ ਹੈ।
ਤੇ ਚੱਲ ਰਿਹਾ ਅੱਗੇ, ਮੈਂ ਮਤਲਬ ਕਿ ਨਾਵਲ ਦੇ ਉੱਪਰ ਕੰਮ ਕਰ ਰਿਹਾ। ਕਾਰਤੂਸ ਨਾਂ ਦਾ ਨਾਵਲ ਹੈ ਕਿ ਪੰਥਕ ਜਿਹੜਾ 1984 ਦੇ ਇੱਕ ਕਰੈਕਟਰ ਦੀ ਕਹਾਣੀ ਹੈਗੀ ਕਾਰਤੂਸ, ਉਹਦੇ ਉੱਪਰ ਕੰਮ ਕਰ ਰਹੇ ਹਾਂ।
ਤੁਹਾਡੀ ਨਵੀਂ ਉਮਰ ਆ, ਤੁਸੀਂ ਜਿੰਨੇ ਵੀ ਨਵੀਂ ਉਮਰ ਦੇ ਨੌਜਵਾਨ ਲੜਕੇ ਲੜਕੀਆਂ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਇਹੀ ਕਹਿਣਾ ਚਾਹੁੰਦਾ ਕਿ ਸਾਹਿਤ ਹੈ ਜਿਹੜਾ ਉਹ ਸਮਾਜ ਦਾ ਸ਼ੀਸ਼ਾ ਹੁੰਦਾ। ਸਾਹਿਤ ਸਾਨੂੰ ਜ਼ਿੰਦਗੀ ਜਿਉਣ ਦੀ ਕਲਾ ਬਾਰੇ ਦੱਸਦਾ ਹੈ। ਅੱਜ ਦਾ ਦੌਰ ਬੇਸ਼ੱਕ ਬਹੁਤ ਕਾਹਲੀ ਦਾ ਦੌਰ ਹੈ, ਬਹੁਤ ਹਰ ਕੋਈ ਜਲਦੀ ਤੋਂ ਜਲਦੀ ਕਿਤੇ ਨਾ ਕਿਤੇ ਪਹੁੰਚਣਾ ਚਾਹੁੰਦਾ। ਇਹ ਕਾਹਲੀ ਦੇ ਕਰਕੇ ਜ਼ਿੰਦਗੀ ਜਿਹੜੀ ਕਿਤੇ ਨਾ ਕਿਤੇ ਜਿਉਣੀ ਲੋਕ ਭੁੱਲ ਰਹੇ ਨੇ। ਜ਼ਿੰਦਗੀ ਜਿਉਣੀ ਅਤੇ ਕੱਟਣੀ ਦੋਨਾਂ ਦੇ ਵਿੱਚ ਫਰਕ ਹੈ। ਜੇ ਤੁਸੀਂ ਸਾਹਿਤ ਦੇ ਨਾਲ ਜੁੜੋਗੇ, ਤੁਸੀਂ ਕਿਤਾਬਾਂ ਪੜ੍ਹੋਗੇ, ਤੁਹਾਨੂੰ ਪਤਾ ਲੱਗੂਗਾ ਕਿ ਸਾਡੇ ਪੁਰਾਣੇ ਸਮਿਆਂ ਦੇ ਵਿੱਚ ਸਾਡੇ ਪੁਰਖਿਆਂ ਨੇ ਜ਼ਿੰਦਗੀ ਦਾ ਲੁਤਫ ਕਿਹੜੇ ਅੰਦਾਜ਼ ਦੇ ਵਿੱਚ ਲਿਆ। ਉਹਨਾਂ ਨੇ ਪਦਾਰਥਾਂ ਤੋਂ, ਮਟੀਰੀਅਲਿਜ਼ਮ ਨੂੰ ਆਪਣੇ ਤੋਂ ਦੂਰ ਰੱਖਿਆ, ਰਿਸ਼ਤਿਆਂ ਨੂੰ ਅਹਿਮੀਅਤ ਦਿੱਤੀ ਹੈ, ਆਪਦੀ ਸਿਹਤ ਨੂੰ ਅਹਿਮੀਅਤ ਦਿੱਤੀ ਹੈ, ਨਾਲ ਨਾਲ ਕੰਮ ਵੀ ਕੀਤਾ। ਉਹਨਾਂ ਨੂੰ ਪਤਾ ਕਿ ਜ਼ਰੂਰਤਾਂ ਅਤੇ ਲੋੜਾਂ ਦੇ ਵਿੱਚ ਕਿੰਨਾ ਕੁ ਫਰਕ ਹੈ, ਹੈ ਨਾ। ਲੋੜਾਂ ਨੇ ਜੋ ਪੂਰੀਆਂ ਹੋ ਜਾਂਦੀਆਂ ਨੇ, ਇੱਛਾਵਾਂ ਕਦੇ ਪੂਰੀਆਂ ਨਹੀਂ ਹੁੰਦੀਆਂ। ਸਾਹਿਤ ਤੁਹਾਨੂੰ ਦੱਸੂਗਾ ਇਹ ਸਾਰੀਆਂ ਚੀਜ਼ਾਂ ਕਿ ਜ਼ਿੰਦਗੀ ਜਿਉਣੀ ਕਿਵੇਂ ਆ।
ਜੀ, ਬਹੁਤ ਬਹੁਤ ਧੰਨਵਾਦ ਵੀਰ ਜੀ। ਸੋ ਇਹ ਸਨ ਵੀਰ ਮਨਜਿੰਦਰ ਮਾਖਾ ਜੀ। ਆਓ ਤੁਹਾਨੂੰ ਦਰਸ਼ਨ ਮੇਲੇ ਕਰਾਉਂਦੇ ਹਾਂ ਅੱਗੇ ਤੇ ਮਿਲਾਉਂਦੇ ਹਾਂ ਇੱਥੋਂ ਜਿਨ੍ਹਾਂ ਨੇ ਵੀ ਇੱਥੇ ਪੁਸਤਕ ਸਾਹਿਤ ਮੇਲੇ ਵਿੱਚ ਆਪੋ ਆਪਣਾ ਯੋਗਦਾਨ ਪਾਇਆ। ਬਣੇ ਰਹੋ ਮੇਰੇ ਨਾਲ, ਤੁਹਾਨੂੰ ਜਲਦੀ ਕਰਾਉਂਦੇ ਹਾਂ ਦਰਸ਼ਨ। ਇਸ ਵਕਤ ਮੇਰੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪੰਜਾਬੀ ਵਿਭਾਗ ਦੇ ਵਿੱਚੋਂ ਮੁਖੀ ਡਾਕਟਰ ਸਿਕੰਦਰ ਸਾਹਿਬ ਮੌਜੂਦ ਨੇ। ਆਪਾਂ ਇਹਨਾਂ ਨਾਲ ਪੁੱਛਦੇ ਹਾਂ, ਗੱਲਬਾਤ ਕਰਦੇ ਹਾਂ ਵੀ ਸੰਗਤ ਦੇ ਵੱਲੋਂ ਇੱਥੇ ਕਿੰਨਾ ਕੁ ਸਹਿਯੋਗ ਦਿੱਤਾ ਜਾ ਰਿਹਾ। ਸਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਨੁਕਤਾ ਤੁਸੀਂ ਆਖਿਆ, ਉਸ ਨੂੰ ਕਈ ਪੱਖਾਂ ਤੋਂ ਵੇਖਣ ਦੀ ਲੋੜ ਆ। ਜਦੋਂ ਅਸੀਂ ਯੂਨੀਵਰਸਿਟੀ ਦੇ ਅੰਦਰ ਇਸ ਗੁਰਮਤਿ ਸਾਹਿਤ ਮੇਲੇ ਦੇ ਵਿੱਚ ਵੇਖਦੇ ਹਾਂ ਤਾਂ ਸੰਗਤ ਦਾ ਭਰਪੂਰ ਸਹਿਯੋਗ ਹੈ। ਸੰਗਤ ਇੱਥੇ ਆਉਂਦੀ ਆ, ਸਾਡੇ ਸਮਾਗਮ ਵਿੱਚ ਹਾਜ਼ਰੀ ਵੀ ਲਵਾਉਂਦੀ ਆ ਤੇ ਕਾਫੀ ਹੱਦ ਤੱਕ ਲੋਕ ਕਿਤਾਬਾਂ ਖਰੀਦਦੇ ਵੀ ਨੇ, ਪਰ ਬਹੁਤ ਕਿਤਾਬਾਂ ਦੇਖਦੇ ਨੇ, ਦਰਸ਼ਨ ਕਰਦੇ ਨੇ ਤੇ ਖਰੀਦਣ ਦਾ ਮਨ ਬਣਾਉਂਦੇ ਨੇ। ਇਹ ਕਿਉਂਕਿ ਪੜ੍ਹਨ ਦਾ ਰੁਝਾਨ ਲਗਾਤਾਰ ਮੁਕਾਬਲਤਨ ਥੋੜ੍ਹਾ ਵੱਧ ਰਿਹਾ। ਪਰ ਯੂਨੀਵਰਸਿਟੀ ਦੇ ਇੱਧਰਲੇ ਪਾਸੇ, ਦੂਸਰੇ ਪਾਸੇ ਬਹੁਤ ਵੱਡੇ ਪੱਧਰ ਦੇ ਉੱਤੇ ਟਰਾਲੀਆਂ ਲੱਗੀਆਂ ਹੋਈਆਂ ਨੇ, ਜਿਸ 'ਚ ਕਈ ਹਜ਼ਾਰ ਦੇ ਇਰਦ ਗਿਰਦ ਟਰਾਲੀ ਆ। ਉਹਨਾਂ ਟਰਾਲੀਆਂ ਨੂੰ ਦੇਖ ਕੇ ਥੋੜ੍ਹੀ ਨਿਰਾਸ਼ਾ ਹੋਈ। ਇੱਕ ਤਾਂ ਉਹਨਾਂ ਦੇ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਜਿਹੜੇ ਨਿਆਣੇ ਨੇ ਉਹ ਪਤਿਤ ਨੇ।
ਜੀ।
ਦੂਸਰੀ ਗੱਲ ਇਹ ਕਿ ਉਹ ਆਏ ਨੇ ਇੱਥੇ ਤੇ ਉਹਨਾਂ ਦੀ ਜ਼ਿੰਮੇਵਾਰੀ ਤਾਂ ਇਹ ਬਣਦੀ ਆ ਕਿ ਉਹ ਟਰਾਲੀਆਂ 'ਚੋਂ ਬਾਹਰ ਨਿਕਲ ਕੇ ਸੰਗਤ ਦੀ ਸੇਵਾ ਕਰਨ, ਲੰਗਰਾਂ ਵਿੱਚ ਸੇਵਾ ਕਰਨ ਤੇ ਜਿੱਥੇ ਵੱਧ ਤੋਂ ਵੱਧ ਸੰਗਤ ਦਾ ਸਹਿਯੋਗ ਦੇਣਾ ਉੱਥੇ ਦੇਣ। ਪਰ ਉਹ ਅਸੀਂ ਇੱਕ ਪੜਤਾਲ ਕਰਾਈ ਤੇ ਬਹੁਤ ਵੱਡਾ ਹਿੱਸਾ ਉਹ ਟਰਾਲੀਆਂ ਦੇ ਵਿੱਚ ਹੀ ਬੈਠਾ ਬੱਚਿਆਂ ਦਾ। ਜਿਹੜੇ ਬਜ਼ੁਰਗ ਨੇ, ਵੱਡੀ ਉਮਰ ਦੇ ਬੰਦੇ ਨੇ, ਉਹ ਜ਼ਰੂਰ ਲੰਗਰਾਂ ਵਿੱਚ ਸੇਵਾ 'ਤੇ ਪਹੁੰਚਦੇ ਨੇ, ਪਰ ਉਹ ਇੱਦਾਂ ਦਾ। ਇਹ ਗੱਲ ਸਾਰਿਆਂ 'ਤੇ ਲਾਗੂ ਨਹੀਂ ਹੁੰਦੀ। ਜਿਹੜੇ ਲੰਗਰਾਂ ਨਾਲ ਆਈਆਂ ਹੋਈਆਂ ਟਰਾਲੀਆਂ ਨੇ, ਉਹ ਤਾਂ ਬਹੁਤ ਵੱਡੇ ਪੱਧਰ 'ਤੇ ਸੇਵਾ ਕਰ ਰਹੇ ਨੇ।
ਜੀ।
ਪਰ ਇਹ ਜਿਹੜੀ ਮੈਂ ਤੁਹਾਨੂੰ ਯੂਨੀਵਰਸਿਟੀ ਦੇ ਅੰਦਰ ਆਇਆ, ਦੂਸਰਾ ਸੰਗਤ ਦਾ ਇਹ ਹੁੰਗਾਰਾ, ਤੀਸਰਾ ਕੁਛ ਹੱਦ ਤੱਕ ਇਸ ਤਰ੍ਹਾਂ ਦੀ ਵੀ ਆ ਸੰਗਤ ਜਿਹੜੀ ਬੇਅੰਤ ਸ਼ਰਧਾ ਵਾਲੀ ਆ, ਜਿਹੜੇ ਜਦੋਂ ਰਸਤੇ 'ਚ ਵੀ ਜਾਂਦੇ ਨੇ ਤਾਂ ਉਹ ਵਾਹਿਗੁਰੂ ਦਾ ਜਾਪ ਕਰਦੇ ਜਾਂਦੇ ਨੇ ਤੇ ਉਹਨਾਂ ਦੇ ਭਾਵਨਾ ਨੂੰ ਮਤਲਬ ਸਤਿਕਾਰ ਕਰਨਾ ਬਣਦਾ। ਅੱਛਾ, ਕੁਛ ਹੱਦ ਤੱਕ ਦੂਸਰੇ ਪਾਸੇ ਐਸੇ ਵੀ ਲੋਕ ਨੇ ਜਿਹੜੇ ਨਿਰੋਲ ਮੇਲੇ ਵਜੋਂ ਹੀ ਆਏ ਹੋਏ ਨੇ ਤੇ ਉਹ ਮੇਲਾ ਵੇਖਦੇ ਨੇ ਤੇ ਈਵਨ ਉਹ ਲਗਭਗ ਸਾਰਾ ਹੀ ਜਿਵੇਂ ਮਤਲਬ ਇੱਕ ਮੇਲੇ ਵਾਲੀਆਂ ਗਤੀਵਿਧੀਆਂ ਹੁੰਦੀਆਂ ਨੇ। ਕੁਛ ਤਾਂ ਇੱਦਾਂ ਦੇ ਨੇ ਵੀ ਟਰੈਕਟਰਾਂ ਦੀਆਂ ਪ੍ਰਦਰਸ਼ਨੀਆਂ ਵਾਲੀ ਸਥਿਤੀ 'ਤੇ ਪਹੁੰਚੇ ਹੋਏ ਨੇ। ਇਸ ਲਈ ਇਸ ਨੁਕਤੇ ਤੋਂ ਜਦੋਂ ਅਸੀਂ ਵੇਖਦੇ ਹਾਂ ਤਾਂ ਸਾਨੂੰ ਜਿਹੜੀ ਇਹ ਸ਼ਹਾਦਤ ਦਾ ਪਵਿੱਤਰ ਥਾਂ ਹੈ ਤੇ ਪਵਿੱਤਰ ਦਿਨ ਚੱਲ ਰਹੇ ਨੇ। ਇਹਨਾਂ ਮੁਕੱਦਸ ਦਿਨਾਂ ਦੇ ਵਿੱਚ ਸਾਡੇ ਬੰਦਿਆਂ ਦੇ ਅੰਦਰ ਜਿਵੇਂ ਪੁਰਾਣੇ ਬਜ਼ੁਰਗਾਂ ਵੱਲੋਂ ਦੱਸਿਆ ਜਾਂਦਾ ਸੀ ਕਿ ਇਸ ਘੜੀ ਇਹਨਾਂ ਦਿਨਾਂ ਦੇ ਵਿੱਚ ਲੋਕ ਬਿਸਤਰਿਆਂ 'ਤੇ ਨਹੀਂ ਸਨ ਸੌਂਦੇ, ਹੇਠਾਂ ਸੌਂਦੇ ਸੀ, ਕਿਉਂਕਿ ਉਹਨਾਂ ਦੇ ਅੰਦਰ ਸਾਹਿਬਜ਼ਾਦਿਆਂ ਪ੍ਰਤੀ, ਮਾਤਾ ਗੁਜਰੀ ਜੀ ਪ੍ਰਤੀ ਸਤਿਕਾਰ ਸੀ।
ਜੀ।
ਤਾਂ ਸਾਡੇ ਹੁਣ ਇਕੱਠ ਤੇ ਜ਼ਿਆਦਾ ਹੋ ਗਿਆ ਮੁਕਾਬਲਤਨ, ਪਰ ਜਿਹੜੀ ਚੀਜ਼ ਦਾ ਸੰਚਾਰ ਹੋਣਾ ਸੀ, ਜਿਹੜਾ ਸੁਨੇਹਾ ਲੋਕਾਂ ਤੱਕ ਪਹੁੰਚਣਾ ਚਾਹੀਦਾ ਸੀ ਵੱਡੇ ਰੂਪ ਦੇ ਵਿੱਚ, ਉਹ ਸਾਡਾ ਖੁੱਸਦਾ ਜਾ ਰਿਹਾ। ਇਸ ਲਈ ਮਤਲਬ ਜਦੋਂ ਅਸੀਂ ਵੇਖਦੇ ਹਾਂ ਸੰਗਤ ਦੇ ਸਹਿਯੋਗ ਨੂੰ, ਰਲਿਆ ਮਿਲਿਆ ਜਿਹਾ ਸਹਿਯੋਗ ਆ, ਤੇ ਨਿਰੋਲ ਇੱਦਾਂ ਨਹੀਂ ਕਹਿ ਸਕਦੇ ਕਿ ਸਾਰਾ ਉਸਾਰੂ ਆ, ਨਿਰੋਲ ਇੱਦਾਂ ਨਹੀਂ ਕਹਿ ਸਕਦੇ ਕਿ ਸਾਰਾ ਢਾਹੂ ਆ, ਪਰ ਜਿੰਨਾ ਕੁਛ ਵੀ ਹੈ ਥੋੜ੍ਹਾ ਵਿਗਾੜੂ ਜਾਂ ਢਾਹੂ, ਉਸ ਦੇ ਖਾਤਰ ਸਾਰੇ ਪੰਥ ਨੂੰ, ਸਾਰੀ ਸੰਗਤ ਨੂੰ, ਸਿੱਖਾਂ ਨੂੰ, ਖਾਸ ਕਰ ਨੌਜਵਾਨਾਂ ਨੂੰ, ਉਹਨਾਂ ਨੂੰ ਇਸ ਪਾਸੇ ਉਪਰਾਲੇ ਕਰਨ ਦੀ ਲੋੜ ਆ ਚੜ੍ਹਦੀ ਕਲਾ ਨਾਲ, ਤਾਂ ਜੋ ਆਪਾਂ ਇਸ ਸ਼ਹੀਦੀ ਸਭਾ ਦੇ ਵਿੱਚ ਹੋਰ ਜਿੰਨੀ ਵਧੀਆ ਤੋਂ ਵਧੀਆ ਸੇਵਾ ਹੈ ਉਹ ਕਰ ਸਕੀਏ।
ਇਹ ਆਪਣਾ ਤੀਸਰਾ ਸਾਹਿਤ ਮੇਲਾ ਚੱਲ ਰਿਹਾ ਹੈ। ਪਿਛਲੇ 2 ਸਾਲਾਂ ਵਿੱਚ 2 ਮੇਲੇ ਲੰਘ ਚੁੱਕੇ ਆ। ਇਹ ਤੀਜੇ ਮੇਲੇ ਵਿੱਚ ਪਹਿਲੇ 2 ਨਾਲੋਂ ਕੋਈ ਫਰਕ ਦੇਖਣ ਨੂੰ ਮਿਲਿਆ ਸਟਾਲਾਂ ਤੇ ਜਿੱਥੇ ਕਿਤਾਬਾਂ ਵੇਚੀਆਂ ਜਾਂ ਖਰੀਦੀਆਂ ਜਾਂਦੀਆਂ ਨੇ?
ਹਾਂ, ਇਹ ਕਿਤਾਬਾਂ ਦੇ ਵਿੱਚ ਮੁਕਾਬਲਤਨ ਇੱਕ ਤੇ ਜਿਹੜੀ ਲੋਕਾਂ ਦੀ ਆਮਦ ਦੀ ਗਿਣਤੀ ਵੱਧ ਹੈ, ਜੋ ਅਸੀਂ ਆਪਣੇ ਵੱਲੋਂ ਇਸ ਗੱਲ ਨੂੰ ਵੇਖਿਆ। ਦੂਸਰੀ ਗੱਲ ਇਹ ਹੈ ਕਿ ਅਸੀਂ ਇਸ ਵਾਰੀ ਕਿਤਾਬ ਮੇਲੇ ਦੇ ਉੱਤੇ ਯੂਨੀਵਰਸਿਟੀ ਵੱਲੋਂ ਕੁਝ ਸਮਾਗਮਾਂ ਦਾ ਆਰੰਭ ਵੀ ਕੀਤਾ, ਜਿਵੇਂ ਕਵੀ ਦਰਬਾਰ ਕੱਲ੍ਹ ਕਰਵਾਇਆ, ਅੱਜ ਵੀ ਕਰਵਾਇਆ। ਇਸ ਤਰ੍ਹਾਂ ਆਉਣ ਵਾਲੇ ਸਾਲਾਂ ਦੇ ਵਿੱਚ ਅਸੀਂ ਹੋਰ ਵਿਚਾਰ ਚਰਚਾਵਾਂ ਦੇ ਜਿਹੜੀਆਂ ਪੰਥ ਨੂੰ ਉਸਾਰੂ ਪਾਸੇ ਲੈ ਕੇ ਜਾਣ, ਉਹਨਾਂ ਵਿਚਾਰ ਚਰਚਾਵਾਂ ਨੂੰ ਅਸੀਂ ਵਿਉਂਤਾਂਗੇ ਆਉਣ ਵਾਲੇ ਸਾਲਾਂ ਵਿੱਚ। ਤਾਂ ਇਸ ਲਈ ਆਉਣ ਵਾਲੇ ਸਮੇਂ ਦੇ ਵਿੱਚ ਵੀ ਸੰਭਾਵਨਾ ਹੈ ਕਿ ਇਹ ਰੁਝਾਨ ਵਧੇ, ਪਰ ਅਜੇ ਬਹੁਤ ਹੱਦ ਤੱਕ ਸਿੱਖਾਂ ਦਾ ਰੁਝਾਨ ਕਿਤਾਬਾਂ ਪੜ੍ਹਨ ਵਾਲੇ ਪਾਸੇ ਨਹੀਂ ਉੱਦਾਂ ਦਾ ਪਿਆ। ਹੁਣ ਇੱਕ ਫਰਕ ਹੈ ਪੁਰਾਣੇ ਜ਼ਮਾਨੇ ਨਾਲੋਂ ਕਿ ਕਿਤਾਬਾਂ ਖਰੀਦਣ ਜ਼ਰੂਰ ਲੱਗ ਗਏ ਲੋਕ।
ਜੀ।
ਲੋਕਾਂ ਨੂੰ ਇਹ ਖੁਸ਼ੀ ਹੁੰਦੀ ਆ ਕਿ ਉਹਨਾਂ ਦੇ ਘਰੇ ਕਿਤਾਬ ਹੋਵੇ, ਉਹ ਉਹਨਾਂ ਨੂੰ ਸੋਹਣੀ ਲੱਗਦੀ ਹੈ, ਜਿਵੇਂ ਟੌਰ ਵਾਲੀ ਗੱਲ ਹੁੰਦੀ ਹੈ ਨਾ, ਤਾਂ ਉੱਦਾਂ ਹੋ ਗਿਆ।
ਜੀ।
ਤਾਂ ਇਸ ਲਈ ਆਸ ਹੈ ਕਿ ਫੇਰ ਪੜ੍ਹਨ ਵੀ ਲੱਗ ਜਾਣਗੇ।
ਜੀ।
ਵੱਡੀ ਦਿੱਕਤ ਇੱਕ ਇਹ ਆ ਰਹੀ ਹੈ ਕਿ ਜਿਹੜੀ ਨਵੀਆਂ ਪੀੜ੍ਹੀਆਂ ਨੇ ਉਹਦੇ ਵਿੱਚ ਪੰਜਾਬੀ ਪੜ੍ਹਨ ਦੀ ਅਸਮਰੱਥਾ ਵੱਧ ਰਹੀ ਆ ਤੇ ਜਿਹੜੀ ਸਿੱਖ ਰਵਾਇਤ ਦੀ ਸ਼ਬਦਾਵਲੀ ਆ ਉਹਦੇ ਪ੍ਰਤੀ ਵੱਧ ਰਹੀ ਆ। ਇਹ ਥੋੜ੍ਹੀਆਂ ਦਿੱਕਤਾਂ ਆ ਰਹੀਆਂ ਨੇ, ਪਰ ਮੁਕਾਬਲਤਨ ਪਹੁੰਚ ਵੱਧ ਰਹੀ ਹੈ।
ਨੌਜਵਾਨ ਬਹੁਤ ਫਿਰ ਰਹੇ ਨੇ ਇੱਥੇ, ਤੁਸੀਂ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ? ਜੋ ਇੱਥੇ ਕਿਤਾਬਾਂ ਭਾਵੇਂ ਦੇਖਣ ਹੀ ਆਉਂਦੇ ਆ, ਆਉਂਦੇ ਜ਼ਰੂਰ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਦੇਖੋ, ਮੈਂ ਪੜ੍ਹਨ ਲਿਖਣ ਵਾਲੇ ਖੇਤਰ ਵਿੱਚੋਂ ਹਾਂ।
ਜੀ।
ਮੈਂ ਇਹ ਕਹਿਣਾ ਕਿ ਬੰਦੇ ਨੂੰ ਨਾ ਆਪਣਾ ਸਮਾਂ ਵੰਡਣਾ ਚਾਹੀਦਾ ਕਿ ਮੇਰੇ ਕੋਲੇ ਮਹੀਨੇ ਵਿੱਚ, ਹਫ਼ਤੇ ਵਿੱਚ, ਦਿਨ ਵਿੱਚ ਜਾਂ ਸਾਲ ਵਿੱਚ ਕਿੰਨਾ ਸਮਾਂ ਹੈ।
ਜੀ।
ਕਿੰਨਾ ਸਮਾਂ ਇਹ ਹੈ ਵੀ ਜਿਹੜਾ ਮੈਂ ਆਪਦੇ ਸਰੀਰ ਨੂੰ ਲਾਉਣਾ, ਕਿੰਨਾ ਸਮਾਂ ਇਹ ਹੈ ਜਿਹੜਾ ਮੈਂ ਕਿੱਤੇ ਨੂੰ ਲਾਉਣਾ, ਖਾਣ ਪੀਣ ਸੌਣ ਪਹਿਨਣ ਨੂੰ ਮੈਂ ਕਿੰਨਾ ਸਮਾਂ ਲਾਉਣਾ। ਉਹਦੇ ਵਿੱਚੋਂ ਫਿਰ ਬੰਦੇ ਨੂੰ ਵੰਡਣਾ ਚਾਹੀਦਾ ਵੀ ਕਿੰਨਾ ਸਮਾਂ ਮੈਂ ਆਪਦੇ ਵਿਕਾਸ 'ਤੇ ਲਾਉਣਾ, ਆਪਦੀ ਸਮਝ ਨੂੰ ਵੱਡੀ ਕਰਨ ਖਾਤਰ ਲਾਉਣਾ, ਵਿਕਾਸ ਖਾਤਰ ਲਾਉਣਾ। ਉਸ ਦੇ ਵਿੱਚੋਂ ਫਿਰ ਬੰਦੇ ਨੂੰ ਆਪਣਾ ਪੜ੍ਹਨ ਦਾ ਸਮਾਂ ਵੰਡਣਾ ਚਾਹੀਦਾ। ਮੰਨ ਲਓ ਵੀ ਬੰਦਾ ਇਹ ਕਹਿੰਦਾ ਕਿ ਮੇਰੇ ਕੋਲੇ ਦਿਨ ਦੇ ਵਿੱਚ ਸੌਣ ਤੋਂ ਸਿਵਾਏ 18 ਘੰਟੇ ਨੇ, ਤੇ 18 ਘੰਟਿਆਂ ਦੇ ਵਿੱਚੋਂ ਉਹ ਵੰਡੇ ਵੀ ਮੈਂ ਜੀ 2 ਘੰਟੇ ਪੜ੍ਹਨ ਨੂੰ ਲਾਉਣੇ ਨੇ, ਤਾਂ 2 ਘੰਟੇ ਨਾਲ ਹਫ਼ਤੇ ਦੇ 14 ਘੰਟੇ ਹੋ ਗਏ।
ਜੀ।
ਤਾਂ ਉਹ ਚਾਹੇ ਕਿਸੇ ਦਿਨ 5 ਲਾ ਲਵੇ, ਕਿਸੇ ਦਿਨ ਘੱਟ ਲਾ ਲਵੇ, ਵੱਧ ਲਾ ਲਵੇ। ਇਸ ਤਰੀਕੇ ਬੰਦਿਆਂ ਨੂੰ ਸਮਾਂ ਬੰਨ੍ਹ ਕੇ ਪੜ੍ਹਨ 'ਤੇ ਲਾਉਣਾ ਚਾਹੀਦਾ, ਇੱਕ ਗੱਲ। ਦੂਸਰੀ ਗੱਲ, ਉਹਨਾਂ ਨੇ ਕੀ ਪੜ੍ਹਨਾ ਇਸ ਦੀ ਉਹ ਸਾਫ਼ ਚੋਣ ਕਰਨੀ ਚਾਹੀਦੀ ਹੈ। ਕੀ ਉਹਨਾਂ ਨੂੰ ਇਤਿਹਾਸ ਪਸੰਦ ਹੈ, ਕੀ ਉਹਨਾਂ ਨੂੰ ਸਾਖੀ ਪਸੰਦ ਹੈ, ਕੀ ਉਹਨਾਂ ਨੂੰ ਸਿਧਾਂਤ ਪਸੰਦ ਹੈ, ਕੀ ਉਹਨਾਂ ਨੂੰ ਕੋਈ ਸਾਹਿਤ ਦੀਆਂ ਰਚਨਾਵਾਂ ਪਸੰਦ ਨੇ, ਕੀ ਉਹਨਾਂ ਨੂੰ ਕਿਸੇ ਕਲਾ ਦੀਆਂ ਰਚਨਾਵਾਂ ਪਸੰਦ ਨੇ। ਤਾਂ ਇਸ ਲਈ ਇਸ ਨੁਕਤੇ ਤੋਂ ਬੰਦੇ ਨੂੰ ਆਪਣੀ ਰੁਚੀ ਵੇਖਣੀ ਚਾਹੀਦੀ ਹੈ। ਤਾਂ ਫਿਰ ਜੇ ਇਸ ਤਰੀਕੇ ਆਪਾਂ ਵੰਡ ਲਈਏ ਤੇ ਕਿਤਾਬਾਂ ਦਾ ਵੀ ਫਿਰ ਉਹੀ ਕਿਤਾਬਾਂ ਖਰੀਦਣੀਆਂ ਚਾਹੀਦੀਆਂ ਨੇ, ਬੇਲੋੜੀ ਸਮੱਗਰੀ ਇਕੱਠੀ ਕਰਨ ਤੋਂ ਬਚਣਾ ਚਾਹੀਦਾ। ਤਾਂ ਇਸ ਨਾਲ ਫਿਰ ਇੱਕ ਪੜ੍ਹਨ ਦਾ ਰੁਝਾਨ ਵਧੇਗਾ। ਅਗਲੀ ਗੱਲ ਇਹ ਹੈ ਕਿ ਬੰਦੇ ਦੀ ਪੜ੍ਹਾਈ ਦਾ ਸਭ ਤੋਂ ਵੱਧ ਸਮਾਂ ਖਾ ਰਿਹਾ ਜਿਹੜੇ ਬਿਜਲਈ ਯੰਤਰ ਨੇ, ਜਿਵੇਂ ਫੋਨ ਵਗੈਰਾ ਨੇ, ਤਾਂ ਉਹਨਾਂ ਬਾਰੇ ਬੰਦੇ ਨੂੰ ਜ਼ਰੂਰ ਵਿਉਂਤਣਾ ਚਾਹੀਦਾ।
ਜੀ।
ਘੱਟੋ ਘੱਟ ਹਰੇਕ ਬੰਦੇ ਨੂੰ ਇਹ ਤਾਂ ਜ਼ਰੂਰ ਹੀ ਕਰਨਾ ਚਾਹੀਦਾ ਕਿ ਉਹਨੇ ਜਿਹੜਾ ਫੋਨ ਹੈ ਉਹ ਕਿੰਨਾ ਸਮਾਂ ਵੇਖਣਾ, ਜਿਵੇਂ ਸੋਸ਼ਲ ਮੀਡੀਆ, ਕੋਈ ਫੇਸਬੁੱਕ ਆ, ਟਵਿੱਟਰ ਆ, ਐਕਸ ਆਖਦੇ ਨੇ ਜਿਹਨੂੰ, ਤੇ ਜਾਂ ਹੋਰ ਜਿਹੜੀਆਂ ਇੰਸਟਾਗ੍ਰਾਮ ਵਗੈਰਾ, ਉਹਨੇ ਕਿੰਨਾ ਸਮਾਂ ਵਰਤਣਾ, ਉਸ ਨੂੰ ਇਹ ਵਿਉਂਤਣਾ ਚਾਹੀਦਾ। ਤੇ ਉਹ ਵਿਉਂਤ ਕੇ ਫਿਰ ਬੰਦੇ, ਫਿਰ ਜੇ ਤੁਸੀਂ ਕੋਈ ਵੀ ਕੰਮ ਆਰੰਭੋਗੇ ਤਾਂ ਉਹ ਨਿਸ਼ਚਿਤ ਸਮੇਂ ਵਿੱਚ ਹੋਵੇਗਾ। ਨਹੀਂ ਇਹ ਹੋ ਜਾਂਦਾ ਕਿ ਤੁਸੀਂ ਕੰਮ ਆਰੰਭ ਲੈਂਦੇ ਹੋ ਤੇ ਕੰਮ ਸਹੀ ਸਮੇਂ ਤੇ ਨਾ ਹੋਣ ਕਰਕੇ ਬੰਦੇ ਨਿਰਾਸ਼ ਹੀ ਹੁੰਦੇ ਨੇ।
ਜੀ। ਜੀ।
ਹਾਂ, ਇਹ ਮੇਰੀ ਸਾਰੇ ਨੌਜਵਾਨਾਂ ਨੂੰ ਸਲਾਹ ਹੈ ਵੀ ਉਹ ਆਪਣਾ ਸਮਾਂ ਵੰਡਣ, ਉਹਨਾਂ ਨੇ ਕੀ ਪੜ੍ਹਨਾ ਉਹ ਵੇਖਣ ਅਤੇ ਉਹਨਾਂ ਨੇ ਕਿਹੜੀ ਚੀਜ਼ ਨਹੀਂ ਵੇਖਣੀ ਉਹਦਾ ਖਿਆਲ ਰੱਖਣ।
ਜੀ।
ਹਾਂ,
ਬਹੁਤ ਬਹੁਤ ਧੰਨਵਾਦ ਸਰ। ਸੋ ਇਹ ਸਨ ਡਾਕਟਰ ਸਿਕੰਦਰ ਸਿੰਘ, ਜਿਹੜੇ ਕਿ ਪੰਜਾਬੀ ਵਿਭਾਗ ਦੇ ਮੁਖੀ ਆ। ਬੜੇ ਅਨਮੋਲ ਬਚਨ ਇਹਨਾਂ ਨੇ ਸਾਨੂੰ ਤੇ ਨੌਜਵਾਨ ਪੀੜ੍ਹੀ ਨੂੰ ਦਿੱਤੇ ਆ। ਆਓ ਆਪਾਂ ਅੱਗੇ ਹੋਰ ਦਰਸ਼ਨ ਕਰਦੇ ਹਾਂ ਇਸ ਗੁਰਮਤਿ ਸਾਹਿਤ ਮੇਲੇ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਦੇ ਧਰਮ ਅਧਿਐਨ ਦੇ ਮੁਖੀ ਪ੍ਰੋਫੈਸਰ ਸਾਹਿਬ, ਡਾਕਟਰ ਸਾਹਿਬ ਮੌਜੂਦ ਨੇ। ਆਓ ਆਪਾਂ ਇਹਨਾਂ ਤੋਂ ਪੁੱਛਦੇ ਹਾਂ ਕਿ ਇਸ ਸਾਹਿਤ ਮੇਲੇ ਵਿੱਚ ਸੰਗਤਾਂ ਵੱਲੋਂ ਕਿੰਨਾ ਕੁ ਸਹਿਯੋਗ ਦਿੱਤਾ ਜਾ ਰਿਹਾ। ਸਰ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਦੱਸਣਾ ਚਾਹੁੰਦਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਵੱਲੋਂ ਇਹ ਤੀਜਾ ਸਾਲਾਨਾ ਗੁਰਮਤਿ ਸਾਹਿਤ ਮੇਲਾ ਤੇ ਇਹ ਸਾਹਿਤ ਮੇਲਾ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੀ ਜਿਹੜੀ ਲਾਸਾਨੀ ਸ਼ਹਾਦਤ ਹੈ ਉਹਨੂੰ ਸਮਰਪਿਤ ਹੈ। ਅਸੀਂ ਪਿਛਲੇ 10-12 ਸਾਲਾਂ ਤੋਂ ਜਦੋਂ ਤੋਂ ਇੱਥੇ ਸੇਵਾ ਕਰ ਰਹੇ ਹਾਂ ਯੂਨੀਵਰਸਿਟੀ 'ਚ, ਅਸੀਂ ਦੇਖਦੇ ਸੀ ਕਿ ਬੜੀ ਸ਼ਰਧਾ ਭਾਵਨਾ ਨਾਲ ਲੱਖਾਂ ਦੀ ਗਿਣਤੀ 'ਚ ਸਿੱਖ ਸੰਗਤਾਂ ਪਹੁੰਚਦੀਆਂ ਨੇ ਇਸ ਸ਼ਹੀਦੀ ਜੋੜ ਮੇਲ ਤੇ, ਪਰ ਉਹਦੇ 'ਚੋਂ ਬਹੁ ਗਿਣਤੀ ਜਿਹੜੀ ਸੰਗਤ ਹੈ ਉਹ ਕੋਈ ਸਾਹਿਤ ਲੈ ਕੇ ਜਾਣ ਦੀ ਬਜਾਏ, ਕਿਤਾਬ ਖਰੀਦ ਕੇ ਲੈ ਕੇ ਜਾਣ ਦੀ ਬਜਾਏ ਖਿਡੌਣੇ ਲੈ ਕੇ ਜਾ ਰਹੇ ਨੇ ਜਾਂ ਹੋਰ ਕੁਝ ਮਾੜੀਆਂ ਚੀਜ਼ਾਂ ਵੀ ਇੱਥੋਂ ਜਾ ਰਹੀਆਂ ਨੇ ਘਰਾਂ ਨੂੰ। ਤਾਂ ਸਾਡਾ ਹੁਣ ਜਦੋਂ ਸ਼ਬਦ ਗੁਰੂ ਹੈ ਤਾਂ ਸਾਡੇ ਵਾਸਤੇ ਜਿਹੜਾ ਅੱਖਰ ਗਿਆਨ ਹੈ, ਜਿਹੜੀ ਕਿਤਾਬ ਹੈ, ਉਹਦਾ ਸਤਿਕਾਰ, ਉਹਦਾ ਮਾਣ ਤਾਣ ਬਹੁਤ ਵੱਡਾ। ਤਾਂ ਅਸੀਂ ਆਪਣੇ ਫਰਜ਼ ਨੂੰ ਪਛਾਣਿਆ, ਗੁਰੂ ਮਹਾਰਾਜ ਦੀ ਕਿਰਪਾ ਹੋਈ ਸਾਡੇ ਤੇ, ਅਸੀਸ ਹੋਈ ਕਿ ਇਹ ਤੀਜਾ ਸਾਲਾਨਾ ਪੁਸਤਕ ਮੇਲਾ ਹੈ ਤੇ ਹਰ ਵਾਰੀ ਸੰਗਤ ਦਾ ਜਿਹੜਾ ਰਿਸਪੌਂਸ ਹੈ ਉਹ ਸਾਨੂੰ ਪਹਿਲਾਂ ਨਾਲੋਂ ਵਧੀਕ ਮਿਲਦਾ। ਇਸ ਵਾਰੀ ਦਿੱਲੀ ਤੋਂ, ਹਿਮਾਚਲ ਤੋਂ, ਹਰਿਆਣੇ ਤੋਂ, ਪੰਜਾਬ ਤੋਂ ਲਗਭਗ 30 ਵੱਖ-ਵੱਖ ਪ੍ਰਕਾਸ਼ਕ ਸਾਡੇ ਕੋਲ ਪਹੁੰਚੇ ਨੇ ਤੇ ਪਿਛਲੇ ਅੱਜ ਤੀਜਾ ਦਿਨ ਹੈ, ਪਿਛਲੇ ਇਹਨਾਂ 2 ਦਿਨਾਂ 'ਚ, ਪਿਛਲਿਆਂ 'ਚ ਤੇ ਅੱਜ ਸੰਗਤ ਦਾ ਬੜਾ ਭਰਵਾਂ ਹੁੰਗਾਰਾ ਤੇ ਹਰੇਕ ਜਿਹੜਾ ਪ੍ਰਕਾਸ਼ਕ ਹੈ ਉਹ ਇਸ ਗੱਲੋਂ ਰਾਜੀ ਹੈ ਕਿ ਉਹਨਾਂ ਦੀਆਂ ਕਿਤਾਬਾਂ ਨੂੰ ਸੰਗਤਾਂ ਵੇਖ ਰਹੀਆਂ ਨੇ, ਖਰੀਦ ਰਹੀਆਂ ਨੇ। ਤਾਂ ਅਸੀਂ ਸਮਝਦੇ ਹਾਂ ਕਿ ਜੇਕਰ ਅਸੀਂ 1% ਵੀ ਇਸ ਜੋੜ ਮੇਲ 'ਚ ਪਹੁੰਚਣ ਵਾਲੀ ਸੰਗਤ ਨੂੰ ਘਰ ਜਾਂਦਿਆਂ ਉਹਦੇ ਹੱਥ 'ਚ ਕਿਤਾਬ ਫੜਾ ਸਕੀਏ ਤਾਂ ਉਹ ਆਪਣਾ ਵਿਰਸਾ ਲੈ ਕੇ ਜਾਣਗੇ, ਆਪਣੀ ਗੁਰਬਾਣੀ ਦੀ ਸੂਝ ਸਮਝ ਲੈ ਕੇ ਜਾਣਗੇ, ਆਪਣੇ ਇਤਿਹਾਸ ਦੀ ਜਾਣਕਾਰੀ ਲੈ ਕੇ ਜਾਣਗੇ। ਤਾਂ ਇਹ ਜਿਹੜਾ ਬੜਾ ਵੱਡਾ ਪਰਉਪਕਾਰ ਦਾ ਇਹ ਮੌਕਾ, ਇਹਦੇ 'ਚ ਤਿਲ ਫੁੱਲ ਸਾਡਾ ਵੀ ਹਿੱਸਾ ਪਏਗਾ।
ਜਿਵੇਂ ਸੰਗਤ ਆਉਂਦੀ ਹੈ, ਕਿਤਾਬਾਂ ਦੇਖਦੀ ਹੈ, ਸਟਾਲਾਂ ਦੇਖਦੀ ਹੈ, ਖਰੀਦਦਾਰਾਂ ਵਿੱਚ ਵਾਧਾ ਹੋ ਰਿਹਾ ਜਾਂ ਸਿਰਫ ਦੇਖਣ ਵਾਲੇ ਹੀ ਆ ਰਹੇ ਨੇ?
ਨਹੀਂ, ਖਰੀਦਦਾਰਾਂ 'ਚ ਸੋਹਣਾ ਵਾਧਾ ਹੋ ਰਿਹਾ। ਬਹੁਤੀ ਵਾਰੀ ਕੀ ਹੁੰਦਾ ਹੈ ਕਿ ਜਦੋਂ ਤੁਹਾਡੇ ਕੋਲ ਕੋਈ ਬਦਲ ਨਹੀਂ ਹੁੰਦਾ, ਤੁਹਾਡੇ ਕੋਲ ਚੁਆਇਸ ਹੀ ਕੋਈ ਨਹੀਂ ਹੈ, ਤਾਂ ਫਿਰ ਜੋ ਅਵੇਲੇਬਲ ਹੈ ਉਹ ਤੁਹਾਨੂੰ ਖਰੀਦਣਾ ਪੈਂਦਾ ਤਾਂ ਇਹ ਹੁਣ ਕਿਉਂਕਿ ਨਵਾਂ ਉਪਰਾਲਾ, ਤਾਂ ਹੁਣ ਜਦੋਂ ਸੰਗਤ ਨੂੰ ਇਹ ਪਤਾ ਲੱਗਦਾ ਹੈ ਕਿ ਅਸੀਂ 2000 4000 ਕਿਸੇ ਹੋਰ ਖੇਡ ਖਿਡੌਣੇ ਤੇ ਖਰਚਣ ਦੀ ਬਜਾਏ ਤੇ ਅਸੀਂ ਮਤਲਬ ਸਾਡੇ ਕੋਲ ਇੱਥੇ ਜਿਹੜੇ ਪ੍ਰਕਾਸ਼ਕ ਆਏ ਨੇ ਉਹ 40 ਤੋਂ ਲੈ ਕੇ 50% ਤੱਕ ਡਿਸਕਾਊਂਟ ਦੇ ਰਹੇ ਨੇ।
ਜੀ।
ਤਾਂ 200-300 ਰੁਪਈਏ 'ਚ ਚੰਗੀ ਕਿਤਾਬ ਖਰੀਦੀ ਜਾ ਸਕਦੀ। ਤਾਂ ਉਹ ਬੜੀ ਖੁਸ਼ੀ ਨਾਲ ਲੈ ਕੇ ਜਾ ਰਹੇ ਨੇ। ਹੁਣ ਆਪਾਂ ਵੇਖਦੇ ਹੀ ਹਾਂ ਕਿ ਜਿਵੇਂ ਸਾਡੇ ਕੋਲ ਮਹਿੰਗੇ ਕੱਪੜੇ ਨੇ, ਮਹਿੰਗੇ ਮੋਬਾਈਲ ਨੇ, ਤੇ ਆਮ ਜਿਹੜਾ ਇੱਕ ਸਧਾਰਨ ਵਿਅਕਤੀ ਹੈ ਉਹ ਵੀ ਇਸ ਕਿਸਮ ਦੇ ਸ਼ਹੀਦੀ ਜੋੜ ਮੇਲੇ ਤੇ 1000-2000 ਰੁਪਈਏ ਖਰਚਣ ਨੂੰ ਕੋਈ ਬਹੁਤਾ ਭਾਰ ਨਹੀਂ ਸਮਝਦਾ। ਤੇ ਇਸ ਨਾਤੇ ਜਿੰਨਾ ਕੁ ਮੇਰੀ ਇੰਟਰੈਕਸ਼ਨ ਹੋਈ ਹੈ ਪਬਲਿਸ਼ਰਸ ਨਾਲ, ਤਾਂ ਉਹ ਰਾਜੀ ਨੇ ਸਾਰੇ, ਉਹਨਾਂ ਦੀ ਚੰਗੀ ਮਤਲਬ ਵਿਕਰੀ ਹੋ ਰਹੀ।
ਜੀ, ਬਹੁਤ ਬਹੁਤ ਧੰਨਵਾਦ ਸਰ, ਤੁਸੀਂ ਸਾਨੂੰ ਸਮਾਂ ਦਿੱਤਾ।
ਬਹੁਤ ਧੰਨਵਾਦ।
ਸੋ ਅੱਜ ਦੀ ਆਪਣੀ ਇਹ ਗੁਰਮਤਿ ਸਾਹਿਤ ਮੇਲੇ ਦੀ ਯਾਤਰਾ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਅੱਗੇ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਸਾਹਿਬਜ਼ਾਦਿਆਂ ਦੀ ਯਾਦ 'ਚ ਹੋਏ ਇਸ ਜੋੜ ਮੇਲ ਦੇ। ਆਓ ਅੱਗੇ ਆਪਾਂ ਦਰਸ਼ਨ ਕਰਦੇ ਹਾਂ ਵੱਖ-ਵੱਖ ਗੁਰੂ ਘਰਾਂ ਦੇ ਤੇ ਸੰਗਤ ਨਾਲ ਕਰਦੇ ਹਾਂ ਵਿਚਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲ ਇੱਕ ਨਿੱਕੀ ਜਿਹੀ ਭੈਣ ਮੌਜੂਦ ਹੈ, ਜਿਹੜੀ ਕਿ ਇੱਥੇ ਆ ਰਹੀਆਂ ਸੰਗਤਾਂ ਨੂੰ ਆਵਾਜ਼ ਦਿੰਦੀ ਹੈ ਕਿ ਪੇਪਰ ਦਿਓ ਤੇ ਇਨਾਮ ਲਿਓ। ਆਓ ਆਪਾਂ ਭੈਣ ਨਾਲ ਕਰਦੇ ਹਾਂ ਗੱਲਬਾਤ। ਭੈਣੇ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ ਜੀ।
ਭੈਣੇ, ਕੀ ਸੇਵਾ ਕਰ ਰਹੇ ਹੋ ਤੁਸੀਂ ਇੱਥੇ?
ਅਸੀਂ ਜੀ ਸੇਵਾ ਕਰ ਰਹੇ, ਅਸੀਂ ਪੇਪਰ ਲੈ ਰਹੇ ਹਾਂ ਜੀ ਵਿਕਾਸ ਫਾਊਂਡੇਸ਼ਨ ਵੱਲੋਂ।
ਜੀ।
ਗੁਰਸਿੱਖੀ ਦਾ ਪੇਪਰ ਆ ਜੀ। ਬਹੁਤ ਸਾਰੀਆਂ ਸੰਗਤਾਂ ਨੇ ਸਵੇਰ ਤੋਂ ਬਹੁਤ ਪੇਪਰ ਦਿੱਤੇ ਨੇ ਜੀ। ਤੁਸੀਂ ਦੇਖ ਸਕਦੇ ਹੋ, ਅਸੀਂ ਇਨਾਮ ਦੇ ਰਹੇ ਹਾਂ ਜੀ। ਦੇਖੋ ਜੀ, ਕਿਤਾਬਾਂ ਵੀ ਦੇ ਰਹੇ ਹਾਂ। ਛੋਟੇ ਛੋਟੇ ਬੱਚੇ ਮੂਲ ਮੰਤਰ, ਪੰਜ ਬਾਣੀਆਂ ਪੜ੍ਹ ਕੇ ਬਹੁਤ ਕੁਛ ਤੇ ਦੱਸ ਰਹੇ ਨੇ ਜੀ। ਇਨਾਮ ਦੇ ਰਹੇ ਹਾਂ ਜੀ।
ਸੰਗਤ ਵੱਲੋਂ ਸਹਿਯੋਗ ਦਿੱਤਾ ਜਾ ਰਿਹਾ ਹੈ?
ਹਾਂਜੀ, ਸੰਗਤ ਵੱਲੋਂ ਬਹੁਤ ਸਹਿਯੋਗ ਦਿੱਤਾ ਜਾ ਰਿਹਾ ਹੈ।
ਜੀ, ਹੁਣ ਤੱਕ ਕਿੰਨੇ ਕੁ ਬੱਚੇ ਆ ਜਿਹੜੇ ਇੱਥੋਂ ਤੁਹਾਡੇ ਕੋਲੋਂ ਇਨਾਮ ਪ੍ਰਾਪਤ ਕਰ ਚੁੱਕੇ ਨੇ?
ਬਹੁਤ ਬੱਚੇ ਕਰ ਚੁੱਕੇ ਹਨ ਜੀ, ਬਟ ਅਸੀਂ ਕਿਸੇ ਨੂੰ ਖਾਲੀ ਤਾਂ ਮੋੜਦੇ ਨਹੀਂ ਹੈਗੇ ਵੀ ਜਿੰਨਾ ਦਿੱਤਾ ਬੱਚੇ ਨੇ ਵਧੀਆ ਜੀ। ਗੁਰਸਿੱਖੀ ਧਰਮ ਬਾਰੇ ਬਹੁਤ ਘੱਟ ਬੱਚਿਆਂ ਨੂੰ ਪਤਾ ਜੀ।
ਜੀ।
ਹਾਂਜੀ।
ਇਸ ਦੇ ਨਾਲ ਅੱਗੇ ਤੁਹਾਡਾ ਕੋਈ ਹੋਰ ਸੇਵਾ ਜਾਂ ਤੁਸੀਂ ਕਿਸੇ ਹੋਰ ਤਰੀਕੇ ਨਾਲ ਜਾਣਕਾਰੀ ਦਿੰਦੇ ਹੋ?
ਹਾਂਜੀ, ਅਸੀਂ ਦਸਤਾਰਾਂ ਵੀ ਬਣਾ ਰਹੇ ਹਾਂ ਜੀ। ਦੇਖੋ, ਉਧਰ ਕੈਂਪ ਲੱਗਿਆ ਹੋਇਆ ਹੈ।
ਠੀਕ ਹੈ।
ਦਸਤਾਰਾਂ ਵੱਲੋਂ ਜੀ ਇਨਾਮ ਦੇ ਰਹੇ ਹਾਂ ਬਹੁਤ ਜੀ, ਦਸਤਾਰਾਂ ਦੇ ਇਨਾਮ ਦੇ ਰਹੇ ਹਾਂ ਜੀ। ਬੱਚਿਆਂ ਨੂੰ ਅਸੀਂ ਅੱਗੇ ਕਹਿ ਰਹੇ ਹਾਂ ਵੀ ਵਧੀਆ ਤੁਸੀਂ ਹੋਰ ਗੁਰਸਿੱਖੀ ਬਾਰੇ ਤੁਹਾਨੂੰ ਲੈਣ ਦੀ ਲੋੜ ਆ ਥੋੜ੍ਹੀ ਜਿਹੀ, ਬਟ ਬੱਚੇ ਥੋੜ੍ਹਾ ਜਿਹਾ ਸਮਝ ਸਕਦੇ ਹੋ ਬਾਕੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਭੈਣੇ, ਬਹੁਤ ਬਹੁਤ ਧੰਨਵਾਦ ਤੇ ਇਦਾਂ ਹੀ ਸੇਵਾ ਕਰਦੇ ਰਹੋ। ਆਓ ਆਪਾਂ ਅੱਗੇ ਕਰਦੇ ਹਾਂ ਇਸ ਸਭਾ ਦੇ ਦਰਸ਼ਨ।
ਸਾਰੇ ਤੁਸੀਂ ਵੀਰ।
ਇਸ ਸਮੇਂ ਮੇਰੇ ਨਾਲ ਇਸ ਗੁਰਮਤਿ ਸਾਹਿਤ ਮੇਲੇ ਵਿੱਚ ਇੱਕ ਭੈਣ ਮੌਜੂਦ ਨੇ, ਜਿਹੜੇ ਕਿ ਆਪਣੇ ਹੱਥੀਂ ਵੱਖੋ ਵੱਖ ਤਰ੍ਹਾਂ ਦੀਆਂ ਪੇਂਟਿੰਗਾਂ ਬਣਾਉਂਦੇ ਨੇ ਤੇ ਇਹ ਪੇਂਟਿੰਗਾਂ ਦੇ ਨਾਲ ਜਿੱਥੇ ਗੁਰਮੁਖੀ ਦੇ ਬਾਰੇ ਗਿਆਨ ਦਿੰਦੇ ਆ, ਪੇਂਟਿੰਗ ਦੇ ਬਾਰੇ ਗਿਆਨ ਦਿੰਦੇ ਆ, ਉੱਥੇ ਇਹਨਾਂ ਨੇ ਇੱਕ ਬੜੀ ਸੋਹਣੀ ਪੇਂਟਿੰਗ ਲਾਈ ਹੋਈ ਹੈ ਤੇ ਉਹ ਮੈਂ ਤੁਹਾਡੇ ਸਾਹਮਣੇ ਰੂਬਰੂ ਕਰ ਰਿਹਾ। ਭੈਣੇ, ਜ਼ਰੂਰ ਇਸ ਪੇਂਟਿੰਗ ਬਾਰੇ ਦੱਸਿਓ ਤਾਂ ਕਿ ਸਾਡੀ ਸੰਗਤ ਨੂੰ ਇਸ ਬਾਰੇ ਪਤਾ ਲੱਗ ਜਾਏ।
ਇਸ ਪੇਂਟਿੰਗ ਦੇ ਵਿੱਚ ਜਿਹੜਾ ਮੇਨ ਆਪਾਂ ਨੇ ਮੇਨ ਆਈਡਲ ਨੇ, ਇਹ ਨੇ ਬੀਬੀ ਭੀਖਾ ਜੀ।
ਜੀ।
ਇਹ ਆਪਣੇ ਸਿੱਖ ਕੌਮ ਦੇ ਪਹਿਲੇ ਸਿੱਖ ਸ਼ਹੀਦ ਬੀਬੀ ਜੀ ਨੇ।
ਜੀ।
ਇਹ ਛੋਟੇ ਹੁੰਦਿਆਂ ਮਹਾਰਾਜ ਜੀਆਂ ਦੇ ਨਾਲ, ਦਸਵੇਂ ਪਾਤਸ਼ਾਹੀ ਦੇ ਨਾਲ ਸ਼ਸਤਰ ਵਿੱਦਿਆ ਲੈਂਦੇ ਸੀ, ਉਹਨਾਂ ਦੇ ਮੂੰਹ ਬੋਲੇ ਭੈਣ ਸੀਗੇ।
ਓਕੇ।
ਤੇ ਜਦੋਂ ਮਹਾਰਾਜ ਜੀਆਂ ਨੇ ਆਦੇਸ਼ ਦਿੱਤਾ ਕਿ ਤੁਸੀਂ ਅਨੰਦਪੁਰ ਸਾਹਿਬ ਨੂੰ ਖਾਲੀ ਕਰ ਦਿਓ, ਤੇ ਇਹ ਭੈਣ ਨੇ ਕਿਹਾ ਸੀਗਾ ਕਿ ਨਹੀਂ, ਕਿ ਮੈਂ ਇਹ ਅਨੰਦਪੁਰ ਸਾਹਿਬ ਨੂੰ ਨਹੀਂ ਖਾਲੀ ਕਰਾਂਗਾ, ਮੈਂ ਤੁਹਾਡੇ ਨਾਲ ਹੀ ਇੱਧਰ ਇੱਥੋਂ ਦੀ ਜਾਵਾਂਗੀ।
ਤੇ ਫਿਰ ਮਹਾਰਾਜ ਜੀ ਨੇ ਇਹਨਾਂ ਨੂੰ ਹੁਕਮ ਦਿੱਤਾ ਸੀ ਕਿ ਸਰਸਾ ਤੋਂ ਜਿਹੜੇ ਮੁਗਲ ਲੰਘ ਕੇ ਆ ਰਹੇ ਨੇ, ਤੁਸੀਂ ਉਹਨਾਂ ਨੂੰ ਰੋਕਣਾ ਆ। ਫਿਰ 40 ਸਿੰਘਾਂ ਦਾ ਟੋਲਾ ਬਣਾ ਕੇ ਮਹਾਰਾਜ ਜੀਆਂ ਨੇ ਭੇਜਿਆ ਸੀਗਾ, ਜਿਹਦੇ ਵਿੱਚ ਬੀਬੀ ਜੀ ਵੀ ਨਾਲ ਸੀਗੇ। ਜਿਹੜੇ ਮੁਗਲ ਆ ਰਹੇ ਸੀ ਉਹਨਾਂ ਨੂੰ ਕ੍ਰਾਸ ਕਰਕੇ, ਨਹਿਰ ਨੂੰ ਕ੍ਰਾਸ ਕਰਕੇ, ਤੇ ਬੀਬੀ ਜੀ ਉਹਨਾਂ ਨਾਲ ਲੜਦੇ ਲੜਦੇ ਇੱਕੋ ਦਮ ਕਿਸੇ ਅੱਗੇ ਮੁਗਲ ਨੇ ਬੀਬੀ ਜੀ ਦੇ ਮੱਥੇ ਤੇ ਗੋਲੀ ਮਾਰੀ ਤੇ ਜਿਹਦੇ ਕਾਰਨ ਉਹਨਾਂ ਦੀ ਸ਼ਹੀਦੀ ਹੋਈ। ਇਹ ਪੇਂਟਿੰਗ ਦੇ ਵਿੱਚ ਮੈਂ ਇਸ ਸੀਨ ਨੂੰ ਡਿਸਕ੍ਰਾਈਬ ਕਰਨ ਦੀ ਕੋਸ਼ਿਸ਼ ਕੀਤੀ।
ਤੁਹਾਨੂੰ ਇਹ ਲਗਨ ਕਿੱਥੋਂ ਲੱਗੀ? ਦੇਖੋ, ਪੇਂਟਿੰਗ ਬਹੁਤ ਦੁਨੀਆ ਕਰਦੀ ਹੈ, ਹਨਾ, ਤੇ ਗੁਰਸਿੱਖਾਂ ਦੀ ਪੇਂਟਿੰਗ ਜਾਂ ਉਸ ਇਤਿਹਾਸ ਨੂੰ ਦਰਸਾਉਣਾ, ਇਹ ਲਗਨ ਤੁਹਾਡੇ 'ਚ ਕਿੱਧਰੋਂ ਆਈ?
ਇਹ ਦਰਅਸਲ ਵੀਰ ਜੀ ਇੱਦਾਂ ਆ ਕਿ ਆਪਾਂ ਮਤਲਬ ਹਰ ਇੱਕ ਤਰ੍ਹਾਂ ਦਾ ਆਰਟ ਕਰਦੇ ਰਹਿੰਦੇ ਆ, ਠੀਕ ਹੈ। ਮੇਨਲੀ ਆਪਾਂ ਇਹ ਆ ਕਿ ਆਪਣੀ ਸਿੱਖੀ ਨੂੰ ਪ੍ਰਮੋਟ ਨਹੀਂ ਕਰ ਪਾ ਰਹੇ
ਜੀ।
ਇਹ ਪੇਂਟਿੰਗ ਦੇ ਰਾਹੀਂ ਹੁਣ ਆਪਣੇ ਸਿੱਖ ਸ਼ਹੀਦ ਇੰਨੇ ਜ਼ਿਆਦਾ ਨੇ ਕਿ ਆਪਾਂ ਨੂੰ ਮਤਲਬ ਉਹਨਾਂ ਦੇ ਬਾਰੇ ਸੁਣਨ ਨੂੰ ਨਹੀਂ ਮਿਲਦਾ ਹੈਗਾ ਕਿਤੋਂ, ਪਤਾ ਨਹੀਂ ਜੇ ਆਪਾਂ ਬਹੁਤ ਕੁਛ ਪੜ੍ਹਨ ਦੇ ਬਾਰੇ ਅੱਜ ਕੱਲ੍ਹ ਨਹੀਂ ਕੋਈ ਇੰਨੀ ਰੁਚੀ ਰੱਖਦਾ ਹੈਗਾ। ਪੇਂਟਿੰਗ ਦੇ ਵਿੱਚ ਇਹ ਹੁੰਦਾ ਕਿ ਬੰਦਾ ਕੋਈ ਦੇਖਦਾ ਤਾਂ ਉਹ ਦੇਖੇ ਤੇ ਉਹਦਾ ਪਤਾ ਚੱਲਦਾ ਕਿ ਹਾਂਜੀ ਉਹ ਪੇਂਟਿੰਗ ਹੈ, ਕਿਹਦੇ ਬਾਰੇ ਹੈ, ਫਿਰ ਬੰਦੇ ਨੂੰ ਕਿਉਰਿਓਸਿਟੀ ਹੁੰਦੀ ਹੈ ਤੇ ਬੰਦਾ ਉਹ ਚੀਜ਼ ਬਾਰੇ ਪੁੱਛਦਾ। ਤੇ ਇਸੀ ਰੀਜ਼ਨ ਦੇ ਕਾਰਨ ਕਿ ਵੀ ਆਪਣੀ ਸਿੱਖੀ ਨੂੰ ਪ੍ਰਮੋਟ ਕਰ ਸਕਾਂ, ਉਹਦੇ ਬਾਰੇ ਹੋਰ ਜਾਣੂ ਕਰਾ ਸਕਾਂ ਲੋਕਾਂ ਨੂੰ, ਇਹਦੇ ਕਾਰਨ ਹੀ ਮੈਂ ਆਪਣੀ ਇਹ ਪੇਂਟਿੰਗ ਨੂੰ ਬਣਾਇਆ।
ਓਕੇ, ਤੁਹਾਨੂੰ ਇੱਥੇ ਸੰਗਤ ਦਾ ਸਹਿਯੋਗ ਮਿਲ ਰਿਹਾ ਇਸ ਗੁਰਮਤਿ ਸਾਹਿਤ ਮੇਲੇ ਤੇ ਜਾਂ ਇਸ ਸ਼ਹੀਦੀ ਸਭਾ ਦੇ ਅੰਦਰ ਪੇਂਟਿੰਗ ਨੂੰ ਲੈ ਕੇ ਖਾਸ ਕਰ?
ਹਾਂਜੀ, ਕਾਫੀ ਲੋਕ, ਬੀਬੀਆਂ ਬਹੁਤ ਪ੍ਰਮੋਟ ਹੁੰਦੀਆਂ ਨੇ ਬੀਬੀ ਜੀ ਦੀ ਇਸ ਪੇਂਟਿੰਗ ਨੂੰ ਦੇਖ ਕੇ। ਦਰਅਸਲ ਇਹ ਮੈਨੂੰ ਵੀ ਖੁਦ ਨੂੰ ਬਹੁਤ ਚੰਗੀ ਲੱਗੀ, ਜਿੱਦਾਂ ਇੱਕ ਸਿੱਖ ਲੇਡੀ ਹੈ ਕਿ ਕਿੱਦਾਂ ਜੁਝਾਰੂ ਹੋ ਕੇ ਹੈ ਨਾ ਜੰਗ ਦੇ ਵਿੱਚ ਲੜਦੀ ਹੈ, ਇਕੱਲੀ ਹੈ, 1.25 ਲੱਖ ਹੈ, ਠੀਕ ਹੈ, ਤਾਂ ਵੀ ਉਹ ਲੜ ਰਹੀ ਹੈ। ਇੱਦਾਂ ਹੀ ਹੋਰ ਬਹੁਤ ਸਾਰੀਆਂ ਸਿੰਘਣੀਆਂ ਆਉਂਦੀਆਂ ਨੇ, ਬਹੁਤ ਜ਼ਿਆਦਾ ਇਹਨੂੰ ਮਤਲਬ ਇਹ ਪੇਂਟਿੰਗ ਨੂੰ ਬਹੁਤ ਜ਼ਿਆਦਾ ਪਸੰਦ ਕਰਦੀਆਂ ਨੇ।
ਓਕੇ, ਕੋਈ ਸੁਨੇਹਾ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ? ਤੁਹਾਡੀ ਇੱਕ ਛੋਟੀ ਉਮਰ ਆ, ਛੋਟੀ ਉਮਰ 'ਚ ਤੁਸੀਂ ਬੜੀ ਸੋਹਣੀ ਇਹ ਪੇਂਟਿੰਗ ਬਣਾਈ ਆ, ਤੇ ਇੱਕ ਕੋਈ ਸੁਨੇਹਾ ਕੀ ਦੇਣਾ ਚਾਹੁੰਦੇ ਹੋ ਜਿਹੜੀ ਅੱਜ ਦੀ ਨਵੀਂ ਜਨਰੇਸ਼ਨ ਆ, ਜੋ ਆਪਾਂ ਦੇਖ ਰਹੇ ਹਾਂ ਅੱਜ ਮੇਲੇ 'ਚ ਫਿਰਦੇ ਬਹੁਤ ਨੇ ਲੋਕ, ਘੁੰਮਦੇ ਫਿਰਦੇ, ਇੱਕ ਲੇਖੇ ਦਾ ਮੇਲਾ ਹੀ ਰਹਿ ਗਿਆ ਸ਼ਹੀਦੀ ਸਭਾ ਤੋਂ ਇਹ, ਤੇ ਉਹਨਾਂ ਨੌਜਵਾਨ ਲੜਕੇ ਜਾਂ ਲੜਕੀ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੇਰਾ ਮੇਨ ਮੈਸੇਜ ਤਾਂ ਇਹੀ ਹੈ ਕਿ ਸਿੱਖੀ ਨਾਲ ਜੁੜੋ ਜਿੰਨਾ ਜ਼ਿਆਦਾ ਹੋ ਸਕਦਾ ਹੈ। ਦਰਅਸਲ ਕਾਫੀ ਲੋਕ ਨੇ ਜੋ ਸਿੱਖੀ ਦੇ ਨਾਲ ਨਹੀਂ ਜੁੜ ਪਾ ਰਹੇ ਹੈ, ਠੀਕ ਹੈ, ਆ ਰਹੇ ਹੈ ਤੇ ਸਿਰਫ ਲੋਕਾਂ ਨੂੰ ਦੇਖ ਕੇ ਜਾਂ ਮੇਲੇ ਦਾ ਆਨੰਦ ਲੈ ਕੇ ਮੁੜ ਰਹੇ ਨੇ, ਪਰ ਜੋ ਇੱਥੋਂ ਦੀ ਆਪਾਂ ਨੇ ਮੈਸੇਜ ਲੈ ਕੇ ਜਾਣਾ ਉਹ ਨਹੀਂ ਆਪਾਂ ਲੈ ਕੇ ਜਾ ਪਾ ਰਹੇ। ਜਾਂ ਤਾਂ ਕੁਛ ਆਪਾਂ ਕੁਛ ਬੁੱਕਸ ਦੇ ਆਪਾਂ ਦੇਖਣਾ ਜਾਂ ਤਾਂ ਕੁਛ ਐਵੇਂ ਦੀ ਬੁੱਕਸ ਪੜ੍ਹੀਏ ਜਿਹਦੇ ਨਾਲ ਆਪਾਂ ਸਿੱਖੀ ਨੂੰ ਹੋਰ ਜਾਣ ਸਕੀਏ। ਜੇ ਆਪਾਂ ਪੇਂਟਿੰਗਸ ਦੇਖ ਰਹੇ ਹਾਂ ਤਾਂ ਪੇਂਟਿੰਗ ਰਾਹੀਂ ਵੀ ਆਪਣੀ ਜਾਂ ਤਾਂ ਸਿੱਖੀ ਨੂੰ ਪ੍ਰਮੋਟ ਕਰੀਏ ਜਾਂ ਉਹਦੇ ਨਾਲ ਜੁੜੀਏ, ਮਤਲਬ ਬਸ।
ਓਕੇ, ਚਲੋ ਬਹੁਤ ਬਹੁਤ ਧੰਨਵਾਦ। ਆਜੋ ਆਪਾਂ ਅੱਗੇ ਦਰਸ਼ਨ ਕਰਦੇ ਹਾਂ ਇਸ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਹਾੜਿਆਂ ਨੂੰ ਮੁੱਖ ਰੱਖਦਿਆਂ ਹੋਇਆਂ ਫਤਿਹਗੜ੍ਹ ਸਾਹਿਬ ਸ਼ਹਿਰ ਦੇ ਅੰਦਰ ਵੱਖੋ ਵੱਖਰੀਆਂ ਤਰ੍ਹਾਂ ਦੇ ਲੰਗਰ ਲਾਏ ਜਾਂਦੇ ਆ, ਸੇਵਾਵਾਂ ਕੀਤੀਆਂ ਜਾਂਦੀਆਂ। ਉਸੇ ਵਿੱਚ ਇਹਨਾਂ ਇੱਕ ਨਿਵੇਕਲੀ ਸੇਵਾ ਕੀਤੀ ਜਾਂਦੀ ਆ, ਜਿਹੜੀ ਕਿ ਗੁਰਮੁਖੀ ਨੂੰ ਪ੍ਰਮੋਟ ਕਰਦੀ ਆ ਤੇ ਗੁਰਬਾਣੀ ਨੂੰ ਪ੍ਰਮੋਟ ਕਰਦੀ ਆ, ਅੱਗੇ ਲੈ ਕੇ ਆਉਂਦੀ ਆ। ਸੋ ਭੈਣਾਂ ਨਾਲ ਗੱਲਬਾਤ ਕਰਦੇ, ਇਹਨਾਂ ਵੱਲੋਂ ਬੜੇ ਸੋਹਣੇ ਤਰੀਕੇ ਨਾਲ ਗੁਰਬਾਣੀ ਨੂੰ ਆਪਣੇ ਹੱਥੀਂ ਆਪਣੀਆਂ ਕਲਮਾਂ ਦੇ ਨਾਲ ਲਿਖ ਕੇ ਸੰਗਤ ਦੇ ਅੱਗੇ ਪੇਸ਼ ਕੀਤਾ ਗਿਆ। ਬਹੁਤ ਸਾਰੀ ਸੰਗਤ ਆਉਂਦੀ ਹੈ, ਖਰੀਦਦੀ ਹੈ, ਲੈ ਕੇ ਜਾਂਦੀ ਹੈ। ਸੋ ਆਓ ਆਪਾਂ ਭੈਣਾਂ ਨਾਲ ਗੱਲਬਾਤ ਕਰਦੇ ਹਾਂ। ਭੈਣੇ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਣੇ, ਕੀ ਨਾਮ ਤੁਹਾਡਾ?
ਰਵਿੰਦਰ ਕੌਰ ਹੈ ਜੀ।
ਕਿੰਨੇ ਸਮੇਂ ਤੋਂ ਤੁਸੀਂ ਇਹ ਸੇਵਾ ਕਰ ਰਹੇ ਹੋ?
ਇਹ 3-4 ਸਾਲ ਹੋ ਗਏ ਜੀ।
ਜੀ।
ਹਾਂਜੀ।
ਇਹ ਇੱਥੇ ਹੀ ਕਰਦੇ ਹੋ ਸੇਵਾ ਜਾਂ ਕਿਤੇ ਹੋਰ ਵੀ?
ਹੋਰ ਵੀ ਕਰਦੇ ਨੇ ਜੀ, ਪਟਿਆਲਾ ਯੂਨੀਵਰਸਿਟੀ ਕਰਦੇ ਨੇ।
ਓਕੇ, ਠੀਕ ਆ।
ਹਾਂਜੀ।
ਤੇ ਇਸ ਪਾਸੇ ਆਉਣ ਦਾ ਤੁਹਾਨੂੰ ਕਿਵੇਂ ਸੁਭਾਅ, ਤੁਹਾਡਾ ਸਬੱਬ ਕਿੱਦਾਂ ਬਣਿਆ ਵੀ ਆਪਾਂ, ਕਿਉਂਕਿ ਪੇਂਟਿੰਗ ਤੇ ਸਾਰੀ ਦੁਨੀਆ ਕਰਦੀ ਆ, ਸਾਰੀ ਦੁਨੀਆ ਆਰਟ ਕਰਦੀ ਆ, ਤੇ ਸਪੈਸ਼ਲ ਗੁਰਮੁਖੀ ਨੂੰ ਹੀ ਕਿਉਂ ਚੁਣਿਆ ਤੁਸੀਂ?
ਹਾਂਜੀ, ਕਰਦੀ ਹੈ। ਕਿਉਂਕਿ ਗੁਰੂ ਸਾਹਿਬਾਨ ਦੀ ਮੁੱਖ ਤਾਂ ਗੁਰਮੁਖੀ ਹੈ, ਸਾਡੀ ਗੁਰਬਾਣੀ ਗੁਰਮੁਖੀ ਹੈ।
ਜੀ ਜੀ।
ਤੇ ਬਾਕੀ ਆਰਟ 'ਚ ਤਾਂ ਸੀਗਾ ਹੀ ਸ਼ੌਂਕ ਸ਼ੁਰੂ ਤੋਂ, ਤੇ ਪਹਿਲਾਂ ਕੋਈ ਏਦਾਂ ਮੌਕਾ ਮਿਲਿਆ ਨਹੀਂ ਹੈਗਾ ਸਾਨੂੰ ਮਤਲਬ ਇੱਧਰ ਆਉਣ ਦਾ, ਪਰ ਫਿਰ ਦੇਖਿਆ ਕਿ ਆਰਟ ਤਾਂ ਸਾਰੇ ਹੀ ਕਰਦੇ ਨੇ, ਪੇਂਟਿੰਗ ਸਾਰੇ ਹੀ ਬਣਾਉਂਦੇ ਆ, ਤੇ ਕਿਉਂਕਿ ਗੁਰੂ ਸਾਹਿਬਾਨ ਨੇ ਸ਼ਬਦ ਨੂੰ ਗੁਰੂ ਆਖਿਆ ਏ, ਤਾਂ ਫਿਰ ਇਹ ਹੋਇਆ ਵੀ ਗੁਰਬਾਣੀ ਹੀ ਲਿਖਣੀ ਆ।
ਜੀ। ਜੀ।
ਜੀ।
ਇਸ ਜਗ੍ਹਾ ਤੇ ਕਿੰਨੇ ਸਮੇਂ ਤੋਂ ਸੇਵਾ ਕਰ ਰਹੇ ਹੋ?
ਇਹ 4 ਸਾਲ।
4 ਸਾਲ ਤੋਂ ਲਗਾਤਾਰ ਇੱਥੇ ਹੀ। ਠੀਕ ਆ। ਤੇ ਇਹਦੇ ਵਿੱਚ ਤੁਸੀਂ ਕਿਹੜੀਆਂ-ਕਿਹੜੀਆਂ ਸੇਵਾਵਾਂ ਜਿਹੜੀਆਂ ਦੇ ਰਹੇ ਹੋ ਸੰਗਤ ਲਈ?
ਸੇਵਾਵਾਂ ਇਹੀ ਨੇ ਜੀ, ਗੁਰਬਾਣੀ ਲਿਖ ਕੇ ਹੀ ਲੈ ਕੇ ਆਉਂਦੇ ਆ ਜੀ।
ਠੀਕ ਹੈ ਜੀ।
ਹਾਂਜੀ, ਸੰਗਤ ਆਉਂਦੇ ਆ ਤਾਂ ਸਾਰੇ ਦੇਖ ਕੇ ਖੁਸ਼ ਹੁੰਦੇ ਨੇ।
ਠੀਕ ਹੈ ਜੀ।
ਜਿਨ੍ਹਾਂ ਨੂੰ ਸਮਝ ਹੈ ਵੀ ਗੁਰਬਾਣੀ ਸ਼ਬਦ ਗੁਰੂ ਸਾਹਿਬਾਨ ਨੇ ਬਹੁਤ ਮੁੱਖ ਰੱਖਿਆ ਇਸ ਚੀਜ਼ ਨੂੰ, ਤੇ ਉਹ ਬਹੁਤ ਖੁਸ਼ ਹੁੰਦੇ ਨੇ ਦੇਖ ਕੇ। ਹਾਂਜੀ।
ਤੇ ਗੁਰਬਾਣੀ ਦੇ ਨਾਲ ਨਾਲ ਹੋਰ ਕਿਹੜੀ ਕਿਹੜੀ ਚੀਜ਼ ਆ ਜਿਹੜੀ ਤੁਸੀਂ ਇੱਥੇ ਸੰਗਤ ਅੱਗੇ ਤੁਸੀਂ ਪ੍ਰਦਰਸ਼ਨੀ ਪੇਸ਼ ਕਰ ਰਹੇ ਹੋ?
ਤੇ ਮਹਾਰਾਜ ਦੀਆਂ ਹੀ ਫੋਟੋਆਂ ਨੇ ਜੀ।
ਠੀਕ ਹੈ।
ਹਾਂਜੀ, ਸਾਰੀਆਂ ਮਹਾਰਾਜ ਦੇ ਰਿਲੇਟਡ ਤੇ ਚਾਰ ਸਾਹਿਬਜ਼ਾਦਿਆਂ ਦੀਆਂ, ਮਾਤਾ ਗੁਜਰੀ ਜੀ, ਉਹੀ ਫੋਟੋਆਂ ਨੇ ਜੀ ਸਾਰੀਆਂ।
ਠੀਕ ਹੈ ਜੀ। ਤੇ ਸੰਗਤ ਜਿਹੜੀ ਆ ਰਹੀ ਆ, ਉਹਨਾਂ ਵੱਲੋਂ ਤੁਹਾਨੂੰ ਸਹਿਯੋਗ ਮਿਲਦਾ?
ਹਾਂਜੀ, ਕਾਫੀ ਵਧੀਆ ਸੰਯੋਗ ਹੈ ਜੀ, ਬਹੁਤ ਖੁਸ਼ ਹੁੰਦੇ ਆ ਜੀ, ਨੰਬਰ ਵੀ ਲੈ ਕੇ ਜਾਂਦੇ ਆ ਸਾਰੇ, ਮਤਲਬ ਸਭ ਨੂੰ ਵਧੀਆ ਲੱਗਦਾ ਦੇਖ ਕੇ, ਸਾਰੇ ਤਾਰੀਫ ਕਰਦੇ ਆ ਵੀ ਬਹੁਤ ਵਧੀਆ ਕੰਮ ਆ।
ਠੀਕ ਹੈ।
ਹਾਂਜੀ।
ਤੇ ਸੰਗਤ ਨੂੰ ਸੁਨੇਹਾ ਕੀ ਦੇਣਾ ਚਾਹੁੰਦੇ ਹੋ, ਜਿਹੜੇ ਲੋਕ ਤੁਹਾਨੂੰ ਦੇਖ ਕੇ ਇੱਧਰ ਆਉਣ ਦੇ ਇੱਛੁਕ ਹੈ ਜਾਂ ਉਹ ਕਿਸੇ ਵੀ ਤਰ੍ਹਾਂ ਦੀ ਕਲਾ ਨਾਲ ਜੁੜਨਾ ਚਾਹੁੰਦੇ ਆ, ਭਾਵੇਂ ਉਹ ਹੱਥ ਦੇ ਨਾਲ ਕੁਝ ਲਿਖਣ ਦਾ, ਕੁਝ ਬਣਾਉਣ ਦਾ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਉਹਨਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਜੀ ਕਿ ਆਪਣੀ ਸਿੱਖੀ ਦੇ ਇਤਿਹਾਸ ਨੂੰ ਪਛਾਣੋ।
ਜੀ।
ਜਿਵੇਂ ਅੱਜ ਦਾ ਯੁੱਗ ਹੈ ਜਿਹੜਾ, ਉਹ ਇਤਿਹਾਸ ਨੂੰ ਬਹੁਤਾ ਉਹ ਨਹੀਂ ਕਰ ਰਿਹਾ, ਗੌਰ ਨਹੀਂ ਕਰ ਰਿਹਾ ਇਸ ਤੇ। ਤੇ ਸਿੱਖੀ ਨਾਲ ਜੁੜੋ, ਸਿੱਖੀ ਦੇ ਇਤਿਹਾਸ ਨੂੰ ਪਛਾਣੋ ਕਿ ਕਿੰਨੀਆਂ ਕੁਰਬਾਨੀਆਂ ਦਿੱਤੀਆਂ ਨੇ ਗੁਰੂ ਸਾਹਿਬ ਨੇ, ਉਹਨਾਂ ਦੇ ਛੋਟੇ ਸਾਹਿਬਜ਼ਾਦਿਆਂ ਨੇ ਆਪਣੇ ਲਈ।
ਠੀਕ ਹੈ ਜੀ। ਤੇ ਕਲਾ ਰਾਹੀਂ ਤੁਸੀਂ ਕੀ ਸੁਨੇਹਾ ਦਿੰਦੇ ਹੋ ਉਹਨਾਂ ਨੂੰ ਆਪਣੀ ਆਪਣੀ ਕਲਾ ਦੇ ਰਾਹੀਂ?
ਆਪਣੀ ਆਪਣੀ ਕਲਾ ਰਾਹੀਂ ਜੀ ਗੁਰਬਾਣੀ ਨਾਲ ਜੋੜ ਰਹੇ ਨੇ ਦੀਦੀ।
ਠੀਕ ਹੈ।
ਤੇ
ਤੁਹਾਡੀ ਵਿੱਚ ਕੀ ਸੇਵਾ ਇਸ ਦੇ ਨਾਲ?
ਮੈਂ ਜੀ ਉਹ ਆਰਟ ਕਰਕੇ ਲੈ ਕੇ ਆਈ ਹਾਂ ਗੁਰੂ ਸਾਹਿਬਾਨ ਦੇ, ਛੋਟੇ ਸਾਹਿਬਜ਼ਾਦਿਆਂ ਦੀ, ਉਹ ਮੇਰੀ ਸੇਲ ਹੋ ਗਈ।
ਓਕੇ।
ਹਾਂਜੀ।
ਠੀਕ ਹੈ, ਮਤਲਬ ਤੁਸੀਂ ਤਸਵੀਰਾਂ ਬਣਾਉਂਦੇ ਹੋ, ਉਹਨਾਂ ਦੇ ਸਰੂਪ ਬਣਾਉਂਦੇ ਹੋ ਤੇ ਤੁਹਾਡੇ ਵੱਲੋਂ ਲਿਖਤ ਕੀਤੀ ਜਾਂਦੀ ਹੈ। ਠੀਕ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਇਦਾਂ ਹੀ ਮਹਾਰਾਜ ਤੁਹਾਨੂੰ ਤਰੱਕੀਆਂ ਦੇਣ। ਸੋ ਇਹ ਭੈਣਾਂ ਵੱਲੋਂ ਗੁਰਬਾਣੀ ਲਿਖ ਕੇ ਸੰਗਤ ਅੱਗੇ ਪੇਸ਼ਕਾਰੀ ਕੀਤੀ ਜਾਂਦੀ ਹੈ, ਤਸਵੀਰਾਂ ਦੇ ਰਾਹੀਂ ਇਤਿਹਾਸ ਦੱਸਿਆ ਜਾਂਦਾ ਹੈ। ਸੋ ਸੰਗਤ ਨੂੰ ਬੇਨਤੀ ਜ਼ਰੂਰ ਹੈ ਵੀ ਜਦੋਂ ਵੀ ਤੁਸੀਂ ਇਸ ਸਥਾਨ ਤੇ ਆਵੋ ਤੇ ਜ਼ਰੂਰ ਭੈਣਾਂ ਕੋਲੇ ਆ ਕੇ ਜਾਇਓ ਤੇ ਗੁਰਬਾਣੀ ਦੇ ਨਾਲ ਜਿੱਥੇ ਇਹ ਭੈਣਾਂ ਆਪਣੇ ਹੱਥੀਂ ਆਪਣੀ ਕਿਰਤ ਕਰਦੀਆਂ ਨੇ, ਉੱਥੇ ਸਿੱਖੀ ਦਾ ਪ੍ਰਚਾਰ ਵੀ ਕਰ ਰਹੀਆਂ। ਸੋ ਜ਼ਰੂਰ ਭੈਣਾਂ ਦੇ ਕੋਲ ਪਹੁੰਚਿਓ। ਅੱਜ ਸਾਨੂੰ ਇੱਥੇ ਹੀ ਸਮਾਪਤੀ ਹੈ ਸਾਡੀ, ਸਾਨੂੰ ਦੇਣਾ ਇਜਾਜ਼ਤ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।